ਟਾਂਡਾ ਵੱਢਣਾਗਾ?
ਨਹੀਂ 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 ਨਹੀਂ, ਇਹੀ ਗਲਤੀ ਆ ਸਾਡੇ ਜ਼ਿਮੀਂਦਾਰਾਂ 'ਚ ਆ।
ਅੱਛਾ ਜੀ।
ਉਹ ਸੋਚਦੇ ਨੇ ਯਾਰ ਇਹ ਤਿੱਖਾ ਨਹੀਂ, ਇਹ ਤਿੱਖਾ ਹੋਣਾ ਹੀ ਨਹੀਂ ਚਾਹੀਦਾ।
ਹਾਂਜੀ।
ਆਹ ਕੌੜੀ ਹੋ ਗਈ, ਇਹ ਕੋਈ ਵੀ ਕਟਰ ਵਾਲਾ ਨਹੀਂ ਲਾਉਂਦਾ।
ਹਾਂਜੀ। ਨਹੀਂ ਲਾਉਂਦੇ ਜੀ।
ਇਹ
ਜੀ।
ਆਮ ਤੌਰ ਤੇ ਕੀ ਹੁੰਦਾ, ਜਿਹੜੇ ਆਮ ਗੇਅਰ ਬਣਦੇ ਨੇ ਉਹਨਾਂ ਦੀ ਪੂਰੀ ਦੀ ਪੂਰੀ ਸ਼ਾਫਟ ਹੁੰਦੀ ਹੈ,
ਹਾਂ ਹਾਂਜੀ। ਠੀਕ ਹੈ। ਅੱਛਾ, ਇਹਦੀ ਸਪੋਰਟ ਲਾਤੀ ਜੀ।
ਇਹਦੀ ਸਪੋਰਟ ਲੱਗ ਗਈ ਜੀ। ਇਹ ਜਿਵੇਂ
ਇਹ ਆਪਣੇ ਆਹ ਕਵਰ ਨੇਗੇ ਵਿੱਚ ਮਸ਼ੀਨਾਂ ਤਾਂ ਉਰੇ ਲਾਦੇ ਹੁੰਦੇ ਨੇ, ਆਪਾਂ ਪਿੱਛੇ ਕਿਉਂ ਲਾਏ ਨੇ?
ਹਾਂਜੀ
ਇਹਦਾ ਕੋਈ ਕਾਰਨ ਹੈ?
ਆਪਣਾ ਪਿਛਲਾ ਗੇਅਰ ਛੋਟਾ, ਮੂਹਰਲਾ ਵੱਡਾ, ਚੱਕਰ ਘਟਾਏ ਕਿਉਂ ਨੇ ਕਿ ਟਾਂਡੇ ਨੂੰ ਸਿਰਫ ਫੜ ਕੇ ਅੰਦਰ ਲੈ ਕੇ ਆਵੇ, ਉਹਨੂੰ ਮੁੜੁੱਛੇ ਨਾ।
ਚੱਕਰ ਘਟ ਗਏ ਜੀ। ਹਾਂਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਆਏ ਸੀ ਭਾਰਤ ਤੋਂ kartar combine ਵਾਲਿਆਂ ਦੇ ਨਾ। ਹੁਣ ਸੀਜ਼ਨ ਚੱਲਦਾ ਚੱਲਣਾ ਮੱਕੀ ਦਾ ਸੀਜ਼ਨ। ਮੱਕੀ ਦੇ ਸੀਜ਼ਨ ਲਈ ਇਹਨਾਂ ਨੇ ਕਟਰ ਕਰੇ ਨੇ ਮੱਕੀ ਵਾਲੇ ਤਿਆਰ, ਤੇ ਉਹਦੇ ਬਾਰੇ ਲੈਂਦੇ ਹਾਂ ਜਾਣਕਾਰੀ ਬਾਈ ਤੋਂ, ਗੁਰਮੀਤ ਤੋਂ, ਵੀ ਕਿਹੜੀ ਕੰਪਨੀ ਦੇ ਬਲੇਡ ਪਾਉਂਦੇ ਨੇ, ਕਿਹੜਾ ਗੇਅਰ ਲਾਉਂਦੇ ਨੇ, ਸਾਰੀ ਗੱਲਬਾਤ। ਤੇ ਆਜੋ ਦਿਖਾਉਣੇ ਆ ਕਟਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਹੋਰ ਠੀਕ ਠਾਕ ਜੀ?
ਵਧੀਆ ਭਰਾ, ਵਧੀਆ, ਤੂੰ ਦੱਸ?
ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਸੁਣਾਓ, ਹੋਰ ਠੀਕ ਠਾਕ?
ਸਭ ਵਧੀਆ।
ਹਾਂਜੀ ਹਾਂ, ਗੇਅਰ ਜਿਹੜਾ ਸਾਰਾ ਆਪਾਂ ਆਪਣਾ ਇਨ ਹਾਊਸ ਗੇਅਰ ਤਿਆਰ ਹੁੰਦਾ।
ਠੀਕ ਹੈ ਜੀ।
ਜਿਹੜਾ ਆਪਣਾ ਪਹਿਲਾ ਗੇਅਰ ਸੀਗਾ ਜੀ, ਉਹ ਇਹ ਆ, ਇਹ ਇਹ ਪੁਰਾਣਾ ਗੇਅਰ ਆ ਜਿਹੜਾ ਮੰਨ ਕੇ ਚੱਲੋ ਅੱਜ ਤੱਕ ਸਾਰੇ ਹੀ ਲਾ ਰਹੇ ਨੇ।
ਹਾਂ ਜੀ। ਠੀਕ ਹੈ ਜੀ। ਠੀਕ ਹੈ ਜੀ।
ਟੋਟਲ ਜਿੰਨੀਆਂ ਕੰਪਨੀਆਂ ਗੇਅਰ ਕਟਰ ਬਣਾ ਰਹੀਆਂ ਨੇ, ਸਾਰਾ ਹੀ ਇਹ ਗੇਅਰ ਲਾ ਰਹੇ ਨੇ।
ਠੀਕ ਹੈ ਜੀ। ਇਹ ਇਹ ਵਾਲਾ ਜੀ।
ਇਹ ਆ ਜਿਹੜਾ ਹੁਣ ਅੱਜ ਲਾ ਰਹੇ ਆ ਆਪਾਂ, ਉਹ ਆ ਏ।
ਹਾਂਜੀ। ਆਪਾਂ ਇਹ ਲਾ ਰਹੇ ਹਾਂ ਜੀ।
ਹਾਂਜੀ, ਇਹਦੇ 'ਚ ਫਰਕ ਕੀ ਹੈ? ਜਿਵੇਂ ਮੰਨ ਕੇ ਚੱਲੋ ਵੀ ਇਹਦੇ 'ਚ ਤਿੰਨ ਲੀਟਰ ਤੇਲ ਆਉਂਦਾ, ਇਹਦੇ 'ਚ ਸਾਢੇ ਚਾਰ ਲੀਟਰ ਤੇਲ,
ਠੀਕ ਹੈ ਜੀ। ਡੇਢ ਲੀਟਰ ਦਾ ਬੱਟਾ ਪੈ ਗਿਆ ਜੀ।
ਡੇਢ ਲੀਟਰ ਦਾ ਬੱਟਾ ਪੈ ਗਿਆ।
ਠੀਕ ਹੈ ਜੀ।
ਠੀਕ ਆ, ਬਟ ਗਰਾਰੀਆਂ ਆਵਾਜ਼ ਨਹੀਂ ਪੈਂਦੀ ਮੇਨ।
ਹਾਂ, ਉਹਦੇ ਕਰਕੇ ਗਰਾਰੀਆਂ ਕੀ ਫਸਦੀਆਂ ਜੀ। ਠੀਕ ਹੈ, ਠੀਕ ਹੈ ਜੀ।
ਦੂਜਾ ਇਹਦੇ 'ਚ ਆਪਾਂ ਨੇ ਜਿਹੜਾ ਚੇਂਜ ਕੀਤਾ, ਉਹ ਇਹ ਚੇਂਜ ਕਰਤਾ ਸ਼ਾਵਰ ਦੇ ਇਹ 'ਚ ਫਰਕ ਕੀ ਪੈ ਗਿਆ?
ਹਾਂਜੀ।
ਹੁਣ ਜਿਹੜੇ ਬਾਕੀ ਜਿੰਨਾ ਗੇਅਰ ਬਣਦਾ, ਕਟਰ ਬਣਦਾ, ਉਹਦੇ 'ਚ ਉਰੇ ਨਾ ਕਟਰ ਪੈਂਦੀ ਹੈ ਚਾਬੀ।
ਠੀਕ ਹੈ ਜੀ। ਚਾਬੀ ਜੀ।
ਹਾਂ, ਇਹਦੇ 'ਚ ਆਪਾਂ ਨੇ ਕੀ ਕਰਿਆ, ਸਪਲੇਨਾ ਪਾਤੀ।
ਠੀਕ ਹੈ ਜੀ। ਠੀਕ ਹੈ ਜੀ।
ਆਹ ਚੀਜ਼
ਉਹ ਚਾਬੀ ਵਾਲਾ ਚੱਕਦਾ ਜੁਗਾੜ ਜੀ।
ਚਾਬੀ ਵਾਲਾ ਚੱਕਤਾ। ਹੁਣ ਇਹਦਾ ਕੀ ਕੰਮ ਆ? ਇਹਦੇ ਪਲੇ ਨਹੀਂ ਹੈ,
ਪਲੇ ਨਹੀਂ ਪੈਣੀ ਜੀ।
ਚਾਬੀ 'ਚ ਮਾੜੀ ਮੋਟੀ ਪਲੇ ਪੈ ਜੂ, ਇਹਦੇ 'ਚ ਪੈਣੀ ਹੋ ਨਹੀਂ।
ਉਹ ਉਹ 'ਚ ਹੋ ਜੂ ਪੈਂਦੀ ਹੈ ਜੀ। ਠੀਕ ਹੈ ਜੀ।
ਇਹ ਤੁਹਾਡਾ ਸੈਂਟਰ ਹੋ ਗਿਆ, ਇਹਦੇ ਉੱਤੇ ਆਹ ਚੀਜ਼ ਨੇ ਆ ਕੇ ਲੱਗ ਜਾਣਾ, ਆਹ ਚੀਜ਼।
ਹਾਂਜੀ। ਠੀਕ ਹੈ ਜੀ।
ਆਮ ਤੌਰ ਤੇ ਕੀ ਹੁੰਦਾ, ਜਿਹੜੇ ਆਮ ਗੇਅਰ ਬਣਦੇ ਨੇ ਉਹਨਾਂ ਦੀ ਪੂਰੀ ਦੀ ਪੂਰੀ ਸ਼ਾਫਟ ਹੁੰਦੀ ਹੈ।
ਹਾਂ ਹਾਂਜੀ। ਠੀਕ ਹੈ ਜੀ।
ਇਹ ਵਾਲੀ ਚੀਜ਼ ਪੂਰੀ ਦੀ ਪੂਰੀ ਸ਼ਾਫਟ ਹੁੰਦੀ।
ਪੂਰੀ ਸਾਫਟ ਹੁੰਦੀ ਹੈ ਜੀ।
ਹਾਂ, ਆਪਾਂ ਨੇ ਇਹ ਚੀਜ਼ ਅਲੱਗ ਕਰ,
ਠੀਕ ਹੈ ਜੀ। ਠੀਕ ਹੈ ਜੀ।
ਇਹ ਤੁਹਾਨੂੰ ਗੇਅਰ ਚੋਂ ਸਿਰਫ ਇੰਨੀ ਕੇ ਦਿਖਣੀ ਆ ਮਾਰੇ। ਆਹ ਚੀਜ਼, ਆਹ ਆਹ ਚੀਜ਼ ਇਹਨੇ ਆਹ ਉਰੇ ਫਿੱਟ ਹੋ ਜਾਣਾ।
ਠੀਕ ਹੈ ਜੀ।
ਠੀਕ ਹੈ ਜੀ। ਇਹਦੇ ਨਾਲ ਕੀ ਫਰਕ ਪੈ ਗਿਆ ਜੀ?
ਆ ਇੰਨੀ ਕੁ ਇਹਦੇ ਨਾਲ ਮੂਹਰੇ ਇਹਦੇ ਲੱਠਾ ਲੱਗਦਾ ਜਿਹਦੇ ਤੇ ਬਲੇਡ ਕੱਸੇ ਜਾਂਦੇ।
ਹਾਂਜੀ। ਜਿਹਦੇ ਉੱਤੇ ਬਲੇਡ ਕੱਸੇ ਜਾਂਦੇ ਨੇ।
ਹਾਂ,
ਠੀਕ ਹੈ ਜੀ।
ਹੁਣ ਜਿਹੜਾ ਬਲੇਡ ਕੱਸੇ ਜਾਣਗੇ, ਉਹ ਆਹ ਚੀਜ਼ ਤੇ ਬਲੇਡ ਕੱਸੇ ਜਾਣਗੇ।
ਇਹਦੇ ਉੱਤੇ ਜੀ।
ਇਹਦੇ ਇਹਦੇ ਉਰੇ ਮੂਹਰੇ ਦੋ ਨਟ ਪਾ ਕੇ ਚਾਸੀ ਨਾਲ ਕੱਸਿਆ ਗਿਆ, ਇਧਰੋਂ ਇਹਦੇ ਵਿੱਚ ਫਸ
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਵੀ ਜ਼ਿਆਦਾਤਰ ਇਹ ਨਹੀਂ ਹੈਗਾ ਵੀ ਬਈ ਆਪਣੇ ਖੋਲ ਖਲਾਈ ਔਖਾ ਗਾ।
ਆ ਲਓ ਜੀ। ਮੰਨ ਲਓ ਤੁਹਾਡਾ ਕੁਛ ਵੀ ਹੋਵੇ, ਮੰਨ ਕੇ ਚੱਲ ਤੁਸੀਂ ਚਾਰ ਸੀਜ਼ਨ ਲਾ ਕੇ ਬਲੇਡ ਬਦਲ ਲੈਣੇ, ਤਾਂ ਕੱਲਾ ਕੱਲਾ ਬਲੇਡ ਇਹਦੇ ਉੱਤੇ ਬਦਲਣ ਦੀ ਲੋੜ ਨਹੀਂ ਗੀ।
ਹਾਂਜੀ। ਹਾਂਜੀ। ਠੀਕ ਹੈ।
ਸਿਰਫ ਦੋ ਨਟ ਖੋਲੋ, ਇਹਨੂੰ ਫੜੋ, ਕੱਢ ਲਿਆ, ਛਾਵੇਂ ਬਹਿ ਕੇ ਬਦਲ ਲਓ, ਸਾਰੇ ਬਦਲ ਲਏ।
ਹਾਂਜੀ। ਬਾਹਰ ਕੱਢ ਲਓ ਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਉਹ ਤੋਂ ਬਾਅਦ ਇਹਨੂੰ ਚੱਕ ਇੱਕ ਨੇ ਫਸਾ ਦੇ, ਇਹਦਾ ਕੋਈ ਟਾਈਮ ਆਊਟ ਨਹੀਂ ਹੁੰਦਾ,
ਫਸਾ ਕੇ। ਹਾਂਜੀ।
ਕੁਛ ਨਹੀਂ ਮਤਲਬ ਆਊਟ ਹੋਣਾ ਇਹਦਾ।
ਠੀਕ ਹੈ ਜੀ।
ਆਮ ਗੇਅਰਾਂ 'ਚ ਕੀ ਹੁੰਦਾ, ਉਹਨੂੰ ਖੜਾ ਕਰ ਕਰਕੇ ਨਾ ਐਂ ਕਰਕੇ ਉਹਦਾ ਟਾਈਮ ਬੰਨਣਾ ਪੈਂਦਾ, ਉਹਦਾ ਟਾਈਮ ਬੰਨਣਾ ਪੈਂਦਾ ਵੀ ਉਰੇ ਆ ਗਿਆ, ਫਿਰ ਇਹਨੂੰ ਸੈੱਟ ਕਰਕੇ ਜੀ ਵੀ ਆਹ ਦੰਦੇ 'ਚ ਨਹੀਂ ਆਇਆ ਦੂਜੇ 'ਚ ਕਰੋ, ਇਹਨੂੰ ਤੀਜੇ 'ਚ ਕਰੋ, ਫਿਰ ਉਹ 'ਤੇ ਟਾਈਮ ਬੰਨਣਾ ਪੈਂਦਾ ਦੋਹਾਂ ਦਾ।
ਹਾਂਜੀ। ਅੱਛਾ ਜੀ। ਹਾਂਜੀ। ਠੀਕ ਹੈ ਜੀ। ਇਹ ਤਾਂ ਸਹੀ ਗੱਲ ਹੈ ਜੀ, ਟਾਈਮ ਨਾਲੇ ਟਾਈਮ ਦੀ ਬਚਤ ਤੇ ਨਾਲੇ ਮੱਕੀ ਦੇ ਸੀਜ਼ਨ ਤਾਂ ਗਰਮੀ ਬਹੁਤ ਜ਼ਿਆਦਾ ਹੁੰਦੀ।
ਗਰਮੀ ਬਹੁਤ ਹੁੰਦੀ ਹੈ, ਠੀਕ ਹੈ ਨਾ, ਇਹਦਾ ਟਾਈਮ ਨਹੀਂ ਬੰਨਣਾ, ਇਹਦਾ ਕੱਲਾ ਗੇਅਰ ਗੇਅਰੇ ਬੰਨਣਾ, ਟਾਈਮ ਨਹੀਂ ਬੰਨਣਾ ਹੈਗਾ, ਟਾਈਮ ਆਪੇ ਬੰਨਿਆ ਜਾਊ।
ਠੀਕ ਹੈ ਨਾ ਜੀ। ਠੀਕ ਹੈ ਜੀ। ਠੀਕ ਹੈ ਜੀ। ਆਪੇ ਹੀ ਬੰਨਿਆ ਜਾਂਦਾ ਜੀ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ।
ਤੇ ਹੁਣ ਜਿਹੜੀ ਇਹ ਹੈ, ਇਹ ਵੀ ਡਬਲ ਬੈਰਿੰਗ ਚ ਹੈ,
ਡਬਲ ਵਾਇਰਿੰਗ ਆ ਗਿਆ ਜੀ। ਠੀਕ ਹੈ ਜੀ।
ਇਹਨੂੰ ਵੀ ਬੈਰਿੰਗ ਡਬਲ ਆ, ਠੀਕ ਹੈ।
ਹਾਂਜੀ।
ਆਹ ਹਾਊਸਿੰਗ ਜੋ ਇਹ ਵੀ ਡਬਲ ਹੈ, ਇਹਦੇ ਚ ਵੀ ਬੈਰਿੰਗ ਡਬਲ।
ਇਹ 'ਚ ਵੀ ਡਬਲ ਆ ਗਿਆ ਜੀ। ਠੀਕ ਹੈ ਜੀ।
ਇਧਰਲੇ ਪਾਸੇ ਲੌਕ ਹੋ ਗਿਆ, ਖਿਮ ਹੋ ਗਿਆ, ਇਧਰਲੇ ਪਾਸੇ ਸੀਲ ਪੈ ਕੇ ਲੌਕ।
ਲਓ ਠੀਕ ਹੈ ਜੀ। ਹਾਂਜੀ। ਉਹ ਲੌਕ ਲੱਗ ਗਿਆ ਜੀ।
ਇਹਦੇ ਚ ਆਹ ਚੀਜ਼ ਨੇ ਪੈ ਜਾਣਾ, ਇਹਨੇ
ਇਹ ਤਾਂ ਗੱਲ ਹੀ ਆ, ਬਸ ਆਹ ਦੋ ਨਟ ਖੁੱਲਣੇ ਨੇ ਜੀ।
ਆਹ ਉਰੇ ਦੋ ਨਟ ਖੋਲੇ, ਇਹਨੂੰ ਬਾਹਰ ਨੂੰ ਖਿੱਚ ਲੈਣਾ,
ਬਾਹਰ ਬਾਹਰ ਕੱਢ ਲਈ ਜੀ। ਠੀਕ ਹੈ ਜੀ।
ਠੀਕ ਹੈ ਜੀ। ਹੋਰ ਇਹਦਾ ਕੁਝ ਨਹੀਂ ਖੋਲਣਾ, ਇੱਧਰ ਕੋਈ ਲੌਕ ਨਹੀਂ, ਕੁਝ ਨਹੀਂ ਗਾ, ਆਹ ਦੋ ਨਟਾਂ ਤੇ ਸਾਰ ਲਿਆ।
ਠੀਕ ਹੈ ਜੀ। ਠੀਕ ਹੈ ਜੀ।
ਔਰ ਸਾਰੀ ਜਿਹੜੀ ਸ਼ਾਫਟ ਹੈ ਇਹ ਗ੍ਰੈਂਡ ਹੁੰਦੀ ਹੈ,
ਠੀਕ ਹੈ ਜੀ।
ਲੱਠਾ ਮਸ਼ੀਨਾਂ ਤੇ ਗ੍ਰੈਂਡ ਹੋ ਕੇ ਬੈਲੈਂਸ ਕੱਢ ਕੇ,
ਹਾਂਜੀ।
ਠੀਕ ਹੈ। ਜੇ ਲੱਠੇ 'ਚ ਬਲ ਹੋਊਗਾ ਤਾਂ ਵੀ ਉਹ ਟੁੱਟੂਗੀ।
ਟੁੱਟੂਗੀ ਜੀ ਫਿਰ ਤਾਂ।
ਜਦੋਂ ਇਹਦਾ।
ਇਹ ਹਾਂ, ਇਹਦਾ ਵੀ ਫੇਸ ਲਾ ਕੇ ਬੈਲੈਂਸ ਕੱਢ ਕੇ ਫਿਰ ਇਹਦੇ ਤੇ ਬਲੇਡ ਫਿੱਟ ਹੁੰਦਾ, ਐਵੇਂ ਨਹੀਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਇਹ ਸੀ ਆਪਣੇ ਗੇਅਰ ਦੀ ਜਾਣਕਾਰੀ।
ਇਹ ਗੇਅਰ ਦੀ ਜਾਣਕਾਰੀ ਜਿਹੜੀ ਸਭ ਤੋਂ ਅਹਿਮ ਹੈ।
ਠੀਕ, ਕਿਵੇਂ ਚੱਲਦਾ ਕੰਮ ਕਰ ਬਾਈ?
ਬਹੁਤ ਵਧੀਆ ਜੀ, ਬਹੁਤ ਵਧੀਆ, ਕਿਰਪਾ ਬਾਬੇ ਨਾਨਕ ਦੀ।
ਠੀਕ ਹੈ ਜੀ। ਹੁਣ ਜ਼ੋਰ ਚੱਲਦਾ ਮੱਕੀ ਵਾਲੇ ਕਟਰ ਦਾ ਜੀ।
ਮੱਕੀ ਵਾਲੇ ਕਟਰ ਦੇ, ਹਾਂ, ਹੁਣ ਮੱਕੀ ਵਾਲੇ ਕਟਰ ਦੇ ਲੱਗੇ ਹੋਏ ਆ।
ਠੀਕ ਹੈ ਜੀ,
ਦਾਤੇ ਦੀ ਕਿਰਪਾ, ਬਹੁਤ ਵਧੀਆ ਕੰਮ ਮਿਲਿਆ।
ਠੀਕ ਹੈ ਜੀ। ਇਹ
ਹਾਂਜੀ ਹਾਂ, ਭਰਵਾਂ ਹੁੰਗਾਰਾ ਕਿਸਾਨ ਵੀਰਾਂ ਦਾ।
ਠੀਕ ਹੈ ਜੀ।
ਹਾਂ,
ਤੇ ਇਹਦੇ ਆਪਾਂ ਗੇਅਰ ਤਾਂ ਆਪਣੇ ਹੀ ਬਣਾਉਂਦੇ ਆ, ਹਨਾ ਜੀ?
ਗੇਅਰ ਆਪਾਂ ਆਪਦਾ ਜੀ, ਇਹ ਡਿਜ਼ਾਈਨ ਆਪਾਂ ਬਾਹਰੋਂ ਕਰਵਾਇਆ ਤੇ ਵੈਸੇ ਫਿਲਹਾਲ ਹੁਣ ਆਪਣੀ ਇਨ ਹਾਊਸ ਪ੍ਰੋਡਕਸ਼ਨ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਬਾਹਰੋਂ ਨਹੀਂ ਲੈਂਦੇ ਆਪਾਂ, ਆਪਣਾ ਬਣਾ ਲਿਆ ਤੇ ਡਿਜ਼ਾਈਨ ਆ ਜਿਹੜਾ ਉਹ ਬਾਹਰੋਂ ਇੰਪੋਰਟ ਕਰਾਇਆ।
ਹੈਂ ਠੀਕ ਹੈ ਜੀ।
ਹਾਂਜੀ, ਬਲੇਡ ਆਪਾਂ ਇੰਪੋਰਟ ਕੀਤਾ ਹੋਇਆ ਜੀ, ਬਿੱਟ ਵਾਲਾ ਬਲੇਡ ਆ ਇਹ।
ਹਾਂਜੀ,
ਆਪਾਂ ਆਪਦੇ ਮਾਰਕੇ ਦੇ ਬਲੇਡ ਇੰਪੋਰਟ ਕੀਤਾ ਬਾਹਰੋਂ।
ਠੀਕ ਹੈ ਜੀ,
ਹਾਂ, ਬਲੇਡ ਦੀ ਜਿਹੜੀ ਥਿਕਨੈਸ ਆ ਉਹ ਸੱਤ ਐਮ ਐਮ ਦੀ ਥਿਕਨੈਸ
ਠੀਕ ਹੈ ਜੀ,
ਆਹ ਚੀਜ਼।
ਠੀਕ ਹੈ ਜੀ।
ਇਹ ਬਿੱਟ, ਇਹ ਇਹਨੂੰ ਇਹਨੂੰ ਬਿੱਟ ਕਿਹਾ ਜਾਂਦਾ ਜਿਹੜੀ ਆਹ ਚੀਜ਼।
ਬਿੱਟ ਹੈ ਜੀ, ਇਹਨੂੰ ਬਿੱਟ ਕਹਿੰਦੇ ਨੇ ਜੀ।
ਹਾਂ,
ਠੀਕ ਹੈ। ਇਹ ਗੁਰਮੀਤ ਸਿੰਘ ਕਿੰਨਾ ਕੁ ਚੱਲ ਜਾਂਦੇ ਨੇਗੇ ਜੀ?
ਤਕਰੀਬਨ ਹਜ਼ਾਰ ਬਾਰਾਂ ਸੌ
ਹਜ਼ਾਰ ਬਾਰਾਂ ਸੌ ਕਿੱਲਾ ਵੱਢ ਦਿੰਦੇ ਨੇ।
ਆਰਾਮ ਨਾਲ ਜੀ, ਆਰਾਮ ਨਾਲ।
ਠੀਕ ਹੈ ਜੀ।
ਇਹਦੇ 'ਚ ਕੀ ਹੁੰਦਾ, ਇਹਨੇ ਘਸਣਾ ਨਹੀਂ ਹੁੰਦਾ ਨਾ, ਇਹਦੀ ਘਸਾਈ ਨਹੀਂ।
ਹਾਂਜੀ, ਠੀਕ ਹੈ ਜੀ।
ਜਿਹਦੀ ਘਸਾਈ ਹੋਊਗੀ ਉਹ ਬਿੱਟ ਨਹੀਂ,
ਜਿਹੜਾ ਘਸ ਗਿਆ ਉਹ ਬਿੱਟ ਵਾਲਾ ਹੈ ਨਹੀਂ ਜਾਣੀ।
ਉਹ ਬਿੱਟ ਉਹ ਬਿੱਟ ਨਹੀਂ, ਇਹਦੀ ਘਸਾਈ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਇਹਦਾ ਮੇਨ ਹੁੰਦਾ ਕੀ ਹੈ, ਇਹ ਟੈਂਪਰ ਹੁੰਦਾ
ਹਾਂਜੀ
ਜਿਹੜੀ ਆਪਾਂ ਬਿੱਟ ਕਹਿ ਦਿੰਦੇ ਆ ਨਾ।
ਹਾਂਜੀ ਹਾਂਜੀ।
ਸਾਰੇ ਹੀ ਦੇਖੋ, ਬਿੱਟ ਇੱਕ ਆਮ ਜ਼ਿਮੀਂਦਾਰ ਨੂੰ ਨਹੀਂ ਪਤਾ ਬਿੱਟ ਹੈ ਕੀ ਚੀਜ਼ ਹੈ ਨਾ।
ਹੈ ਕੀ ਆ ਜੀ, ਸਹੀ ਗੱਲ ਹੈ ਜੀ।
ਉਹ ਕੰਪਨੀਆਂ ਨੂੰ ਪਤਾ ਜੀ ਬਿੱਟ ਬਿੱਟ ਬਿੱਟ, ਉਹ ਸਾਰੇ ਬਿੱਟ ਅਸੀਂ ਹੁਣ ਉਹੀ ਬਿੱਟ ਕਹਿੰਦੇ ਆ।
ਬਿੱਟ ਹੈ ਜੀ। ਹਾਂਜੀ, ਬਿੱਟ, ਹਾਂਜੀ।
ਪਰ ਜਿਹੜੀ ਮੇਨ ਚੀਜ਼ ਹੈ ਇਹ, ਇਹ ਕੀ ਹੈ? ਟੈਂਪਰ।
ਟੈਂਪਰ ਜੀ।
ਇਹਨੂੰ ਟੈਂਪਰ ਕੀਤਾ ਜਾਂਦਾ, ਇਹਨੂੰ ਹਾਰਡਨੈਸ ਦਿੱਤੀ ਜਾਂਦੀ ਹੈ ਕਿ ਘਸੇ ਨਾ।
ਠੀਕ ਹੈ ਜੀ, ਠੀਕ ਹੈ ਜੀ।
ਜਿਵੇਂ ਹੁਣ ਇੱਕ ਲੋਹਾ ਹੋ ਗਿਆ, ਇੱਕ ਸਟੀਲ ਹੋ ਗਿਆ, ਮਟੀਰੀਅਲ ਇੱਕੋ ਆ, ਉਹ ਸਟੀਲ ਅਲੱਗ ਚੀਜ਼ ਹੋਊਗੀ, ਲੋਹਾ ਅਲੱਗ।
ਹਾਂਜੀ ਹਾਂਜੀ। ਅਲੱਗ ਚੀਜ਼ ਹੋ ਗਈ, ਸਹੀ ਗੱਲ ਹੈ।
ਲੋਹਾ ਘਸ ਜਾਂਦਾ, ਸਟੀਲ ਘਸਦੀ
ਇਹਦਾ ਉਹੀ ਮੰਨ ਲਓ ਜੀ, ਜਿਵੇਂ ਆਪਣੇ ਰਾਤ ਦੇ ਚਾੜਦੇ ਨੇ ਬਿੱਟ,
ਬਾ। ਹਾਂ, ਉਹ ਚੀਜ਼ ਹੈ, ਉਹ ਉਹ ਚੀਜ਼ ਹੈ ਜਮਾ, ਉਹ ਵੜ ਦਿੰਦੀ, ਉਹ ਚੀਜ਼ ਹੈ ਜੀ।
ਉਹ ਕਿੱਡਾ ਵੱਡਾ ਲੋਹਾ ਵੱਢ ਦਿੰਦੀ ਹੈਗੀ। ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਨਾ? ਇਹਦਾ ਤਿੱਖਾ ਨਹੀਂ ਹੁੰਦਾ ਇਹ, ਆਹ ਇਹ ਤਿੱਖਾ ਨਹੀਂ ਹੁੰਦਾ।
ਇਹ ਤਾਂ ਬਸ ਉਹੀ ਹੈ, ਇਹਨੇ ਟਾਂਡਾ ਵੱਢਣਾਗਾ।
ਨਹੀਂ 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 ਨਹੀਂ, ਇਹੀ ਗਲਤੀ ਆ ਸਾਡੇ ਜ਼ਿਮੀਂਦਾਰਾਂ 'ਚ, ਇਹੀ ਗਲਤੀ ਆ।
ਅੱਛਾ ਜੀ।
ਉਹ ਸੋਚਦੇ ਨੇ ਯਾਰ ਇਹ ਤਿੱਖਾ ਨਹੀਂ, ਇਹ ਤਿੱਖਾ ਹੋਣਾ ਹੀ ਨਹੀਂ ਚਾਹੀਦਾ,
ਹਾਂਜੀ, ਠੀਕ ਹੈ ਜੀ।
ਇਹ ਤਿੱਖਾ ਨਹੀਂ ਹੋਣਾ ਚਾਹੀਦਾ, ਇਹ ਖੁੰਡਾ ਹੋਣਾ ਚਾਹੀਦਾ। ਲੈ ਇਹਦੇ ਤੇ ਹੱਥ ਫੇਰੀ ਚੱਲੋ, ਵੱਢਣੇ ਨਹੀਂ।
ਹਾਂਜੀ, ਹੱਥ ਫੇਰੀ ਜੋ ਵੱਢਦਾ ਨਹੀਂ ਜੀ। ਅੱਛਾ ਇਹ, ਠੀਕ ਹੈ ਜੀ।
ਇਹ ਇਹ ਖੁੰਡਾ ਹੋਣਾ ਚਾਹੀਦਾ। ਜਦੋਂ ਇਹ ਤਿੱਖਾ ਹੋ ਗਿਆ ਤਾਂ ਇਹਦੀ ਬਿੱਟ ਖਤਮ,
ਹਾਂਜੀ, ਉਦੋਂ ਬਿੱਟ ਖਤਮ ਹੋ ਗਈ ਜੀ, ਨਿਸ਼ਾਨੀ ਇਹੀ ਹੈ ਜੀ ਇਹਦੀ।
ਨਿਸ਼ਾਨੀ ਹੈ।
ਠੀਕ ਹੈ ਜੀ।
ਉਹਦੇ 'ਚ ਕੀ ਹੋਊਗਾ, ਜਿਹੜਾ ਤੁਹਾਡਾ ਟਾਂਡਾ, ਇਹਦਾ ਕੰਮ ਐ ਫੜ ਕੇ ਨੇ ਟਾਂਡੇ ਨੂੰ ਥੱਲੇ ਨੂੰ ਕਰਨਾ,
ਹਾਂ- ਹਾਂਜੀ, ਥੱਲੇ ਨੂੰ, ਥੱਲੇ ਕੱਟਣਾ।
ਕੱਟਣਾ ਨਹੀਂਗਾ ਜੀ, ਥੱਲੇ ਫੜ ਕੇ ਥੱਲੇ ਨੂੰ ਕਰਨਾ, ਥੱਲੇ ਨੂੰ ਕਰਨਾ।
ਅੱਛਾ, ਥੱਲੇ ਨੂੰ ਕਰਨਾ ਜੀ। ਠੀਕ ਹੈ ਜੀ।
ਜੇ ਕੱਟਿਆ ਗਿਆ ਫਿਰ ਤਾਂ ਅੰਦਰ ਤੁਹਾਡਾ ਟਾਂਡਾ ਚਲਿਆ ਗਿਆ।
ਹਾਂਜੀ, ਠੀਕ ਹੈ ਜੀ,
ਜੇ ਤੁਹਾਡਾ ਟਾਂਡਾ ਅੰਦਰ ਚਲਿਆ ਗਿਆ ਤਾਂ ਤੁਹਾਡੀ ਮੱਕੀ 'ਚ ਮੋਇਸਚਰ ਬਣ ਗਿਆ।
ਠੀਕ ਹੈ ਜੀ।
ਜੇ ਤੁਹਾਡੀ ਮੱਕੀ ਨੂੰ ਸੁੱਕਣ ਨੂੰ ਇੱਕ ਦਿਨ ਲੱਗਦਾ ਤਾਂ ਉਹਨੂੰ ਜਿਹੜਾ ਟਾਂਡਾ ਸਮੇਤ ਆਪਾਂ ਅੰਦਰ ਮੱਕੀ ਜਾਊਗੀ, ਉਹਨੂੰ ਘੱਟੋ ਘੱਟ ਦੋ ਦਿਨ ਲੱਗਣਗੇ, ਟਾਂਡੇ 'ਚ ਪਾਣੀ ਹੁੰਦਾ।
ਹਾਂਜੀ, ਠੀਕ ਹੈ ਜੀ।
ਜਦੋਂ ਟਾਂਡੇ 'ਚ ਪਾਣੀ ਆ ਗਿਆ ਤਾਂ ਤੁਹਾਡੀ ਮੱਕੀ 'ਚ ਮੋਇਸਚਰ ਵੱਧ ਗਿਆ, ਗਿੱਲੀ ਹੋਊਗੀ ਤਾਂ ਦੋ ਦਿਨ ਤੁਹਾਨੂੰ ਸੁਕਾਉਣੀ ਓ ਪਊਗੀ।
ਗਿੱਲੀ ਹੋ ਗਈ, ਸੋਹਣੀ ਪਊਗੀ। ਠੀਕ ਹੈ ਜੀ।
ਠੀਕ ਹੈ ਜੀ, ਇਹ ਚੀਜ਼ ਦਾ ਫਰਕ ਹੈ।
ਹਾਂਜੀ, ਠੀਕ। ਨਿੰਦਣਾ ਜੀ।
ਕਿਸੇ ਨੂੰ ਨਿੰਦਦੇ ਨਹੀਂਗੇ, ਸਾਰੇ ਬਹੁਤ ਵਧੀਆ ਬਣਾਉਂਦੇ ਨੇ, ਸਾਰਿਆਂ ਦਾ ਜ਼ੋਰ ਲੱਗਿਆ ਹੋਇਆ ਇਸ ਚੀਜ਼ ਦੇ ਉੱਤੇ।
ਹਾਂਜੀ ਹਾਂਜੀ ਹਾਂ। ਠੀਕ ਹੈ, ਠੀਕ ਹੈ ਜੀ।
ਪਰ ਆਪਾਂ ਜਿਹੜਾ ਕਟਰ ਲਾਂਚ ਕੀਤਾ, ਠੀਕ ਹੈ, ਆਪਾਂ ਨੇ ਸਾਰਿਆਂ ਨਾਲੋਂ ਡਿਫਰੈਂਟ ਕੀਤਾ।
ਹਾਂਜੀ, ਠੀਕ ਹੈ ਜੀ।
ਪਹਿਲਾਂ ਤੁਹਾਨੂੰ ਗੇਅਰ ਦਿਖਾਇਆ, ਗੇਅਰ 'ਚ ਫਰਕ ਹੈ ਵੀ ਹੋਰ ਕੰਪਨੀਆਂ ਉਹ ਨਹੀਂ ਲਾਉਂਦੀਆਂ।
ਹਾਂਜੀ ਹਾਂ, ਹਾਂਜੀ, ਫਰਕ ਆ ਬਿਲਕੁਲ। ਨਹੀਂ ਲਾਉਂਦੀਆਂ ਜੀ, ਸਹੀ ਗੱਲ ਆ।
ਠੀਕ ਹੈ ਜੀ।
ਹਾਂਜੀ ਹਾਂਜੀ,
ਉਹ ਤੋਂ ਬਾਅਦ ਜਿਹੜਾ ਮੇਨ ਹੈ ਆ ਜੋ ਇਹ ਸਾਰਾ ਜਿਹੜਾ ਕਟਰ ਹੈ ਟੈਕਨੀਕਲੀ ਬਣਿਆ
ਠੀਕ ਹੈ ਜੀ।
ਵੀ ਜਦੋਂ ਕਸਟਮਰ ਚਲਾਊਗਾ, ਜ਼ਿਮੀਂਦਾਰ ਚਲਾਊਗਾ ਤਾਂ ਉਹ ਆਪ ਸਮਝੂਗਾ ਕਿ ਹਾਂ ਯਾਰ ਵਾਕਈ ਚੀਜ਼ ਹੈ।
ਠੀਕ ਹੈ, ਸਹੀ ਗੱਲ ਆ ਜੀ।
ਹੁਣ ਇਹਦੇ 'ਚ ਫਰਕ ਕੀ ਹੈ? ਜਿਹੜੀਆਂ ਆਹ ਚੈਨਾਂ ਨੇ, ਡਾਇਮੰਡ ਦੀ ਚੈਨ, ਇਹ ਚੈਨ ਦਾ ਤੋਰਾ ਘਟਾਤਾ, ਸਪੀਡ ਘਟਾਤੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਵਿੱਚ ਕੰਪਨੀਆਂ ਇੱਕੋ ਜਿੱਕੇ ਗੇਅਰ ਪਾਈ ਜਾਂਦੇ ਨੇ।
ਹਾਂ, ਇਹ ਫਰਕ ਹੈ।
ਹਾਂਜੀ,
ਆਪਣਾ ਪਿਛਲਾ ਗੇਅਰ ਛੋਟਾ, ਮੂਹਰਲਾ ਵੱਡਾ, ਚੱਕਰ ਘਟ ਗਏ।
ਚੱਕਰ ਘੱਟ ਗਏ ਜੀ। ਠੀਕ ਹੈ ਜੀ।
ਜੇ ਪਿਛਲਾ ਵੱਡਾ ਹੁੰਦਾ, ਮੂਹਰਲਾ ਛੋਟਾ ਹੁੰਦਾ, ਚੱਕਰ ਵੱਧ ਜਾਂਦੇ।
ਬਾਜੇ ਨਹੀਂ ਸੀਗੇ ਜੀ।
ਆਪਾਂ ਪਿਛਲਾ ਗੇਅਰ ਛੋਟਾ ਕਰਤਾ, ਮੂਹਰਲਾ ਵੱਡਾ ਕਰਤਾ, ਇਹਦੇ ਨਾਲ ਚੱਕਰ ਘਟ ਗਏ।
ਠੀਕ ਹੈ ਜੀ। ਠੀਕ ਹੈ ਜੀ।
ਚੱਕਰ ਘਟਾਏ ਕਿਉਂ ਨੇ? ਕਿ ਟਾਂਡੇ ਨੂੰ ਸਿਰਫ ਫੜ ਕੇ ਅੰਦਰ ਲੈ ਕੇ ਆਵੇ, ਉਹਨੂੰ ਮੁੜੁੱਛੇ ਨਾ ਚੈਨ।
ਹਾਂਜੀ, ਠੀਕ ਹੈ ਜੀ।
ਜਿਹੜਾ ਟਾਂਡੇ ਨੂੰ ਹਲਿਆਤਾ ਤਾਂ ਛੱਲੀ ਟੁੱਟ ਜਾਂਦੀ ਹੈ, ਜਿਹੜੀ ਜ਼ਿਆਦਾ ਪੱਕੀ ਮੱਕੀ ਪੱਕ ਜਾਂਦੀ ਹੈ।
ਹਾਂ, ਹਾਂਜੀ ਹਾਂਜੀ
ਉਹ 'ਚ ਜਦੋਂ ਤੁਸੀਂ ਜ਼ਿਆਦਾ ਰਫ਼ਤਾਰ ਨਾਲ ਚਲਾਓਗੇ ਨਾ, ਜਦੋਂ ਤੁਹਾਡੀ ਚੈਨ ਨੇ ਚੱਲਣਾ, ਤਾਂ ਉਹਨੇ ਛੱਲੀ ਉਰੀ ਤੋੜ ਕੇ ਸਿੱਟ ਦੇਣੀ ਆ ਥੱਲੇ,
ਹਾਂਜੀ, ਥੱਲੇ ਹੀ ਸਿੱਟ ਦੇਣੀ ਹੈ ਜੀ। ਠੀਕ ਹੈ, ਉਹਦਾ ਨੁਕਸਾਨ ਤਾਂ ਹੋ ਗਿਆ, ਨੁਕਸਾਨ ਹੋ ਗਿਆ ਜੀ।
ਉਹਦਾ ਕੋਈ ਹੱਲ ਨਹੀਂ, ਉਹ ਜ਼ਿਮੀਂਦਾਰ ਦਾ ਨੁਕਸਾਨ ਹੈ। ਠੀਕ ਹੈ, ਤਾਂ ਇਹਨੇ ਕੀ ਕਰਨਾ, ਬੜੇ ਆਰਾਮ ਨਾਲ ਛੱਲੀ ਫੜ ਕੇ ਬਲੇਡਾਂ ਨੂੰ ਦੇ ਦੇਣੀ।
ਠੀਕ ਹੈ ਜੀ। ਲੀਡਾਂ ਨੂੰ। ਠੀਕ ਹੈ ਜੀ।
ਔਰ ਇੱਕ ਹੋਰ ਵੱਡੀ, ਜਿਹੜਾ ਇਹ ਫੜੀ ਹੈ ਛੱਲੀ ਇਹਨੇ ਇਹਨੇ ਉਰੇ ਤੱਕ ਕੇ ਲੈ ਕੇ ਜਾਣੀ, ਅੱਧ ਤੱਕ ਹੀ।
ਹਾਂਜੀ ਹਾਂਜੀ, ਠੀਕ ਹੈ ਜੀ।
ਮਤਲਬ ਬਲੇਡ ਦੇ ਕੁੱਲ ਮੰਨ ਕੇ ਚਲੋ ਵੀ ਚਾਰ ਇੰਚੀ ਪੰਜ ਇੰਚੀ ਤੱਕ ਛੱਲੀ ਲੈ ਕੇ ਜਾਣੀ ਆ ਫੜ ਕੇ, ਜਿਹੜਾ ਟਾਂਡਾ।
ਠੀਕ ਹੈ ਜੀ। ਟਾਂਡਾ ਜੀ।
ਉਹ ਤੋਂ ਬਾਅਦ ਇਹਨੇ ਟਾਂਡਾ ਛੱਡ ਦੇਣਾ ਚੈਨ ਨੇ, ਚੈਨ ਆਟੋਮੈਟਿਕ ਪਿੱਛੇ ਹਟ ਗਈ।
ਠੀਕ ਹੈ ਜੀ।
ਦੇਖੋ
ਸਹੀ ਗੱਲ ਹੈ ਜੀ।
ਵੀਰ, ਆ ਦੇਖ, ਇਹ ਚੈਨ ਪਿੱਛੇ ਹਟ ਗਈ, ਹਟ ਗਈ,
ਹਾਂਜੀ ਹਾਂਜੀ ਹਾਂ।
ਇਹਨੇ ਟਾਂਡਾ ਛੱਡਤਾ, ਕੰਮ ਬਲੇਡਾਂ ਦਾ ਰਹਿ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਇਹਨੇ ਟਾਂਡਾ ਫੜਿਆ, ਬਲੇਡਾਂ ਨੂੰ ਫੜਾਤਾ, ਇੰਨਾ ਹੀ ਕੰਮ ਆ।
ਫੜਾਤਾ ਜੀ। ਠੀਕ ਹੈ ਜੀ।
ਚੈਨ ਦਾ ਕੰਮ ਟਾਂਡੇ ਨੂੰ ਫੜ ਕੇ ਗਾਂਹ ਤੱਕ ਨਹੀਂ ਲੈ ਕੇ ਜਾਣਾ,
ਠੀਕ ਹੈ ਜੀ। ਬਸ ਬਲੇਟਾਂ ਤੱਕ ਹੀ ਪਹੁੰਚਦਾ ਕਰਨਾ ਜੀ।
ਬਲੇਡਾਂ ਤੱਕ ਹੀ ਆ। ਬਲੇਡਾਂ ਤੱਕ ਪਹੁੰਚਦਾ ਕਰਤਾ, ਉਹ ਤੋਂ ਗਾਹਾਂ ਅੱਗੇ ਕੰਮ ਬਲੇਡਾਂ ਦਾ ਸ਼ੁਰੂ ਹੋ ਜਾਂਦਾ।
ਠੀਕ ਹੈ ਜੀ।
ਬਲੇਡਾਂ ਨੇ ਫੜ ਕੇ ਟਾਂਡਾ ਥੱਲੇ ਕਰਨਾ,
ਠੀਕ ਹੈ।
ਬਲੇਡਾਂ ਦੇ ਚੱਕਰ ਵਧਾਤੇ,
ਪਲੇਟਾਂ ਦੇ ਚੱਕਰ ਵਧਾਤੇ।
ਬਲੇਡਾਂ ਦੇ ਚੱਕਰ ਵਧਾਤੇ, ਜਿਹਦੇ ਨਾਲ ਥੋੜਾ ਟਾਂਡਾ ਥੱਲੇ ਜਾਵੇ, ਉੱਪਰ ਕੱਲੀ ਛੱਲੀ ਰਹਿ ਗਈ।
ਠੀਕ ਹੈ। ਥੱਲੇ ਡਿੱਗਣਾ ਜੀ। ਠੀਕ ਠੀਕ ਹੈ। ਛੱਲੀ ਰਹਿ ਗਈ ਜੀ।
ਛੱਲੀ ਚੱਕ ਕੇ ਚੈਨ ਨੇ ਬਰਮ ਨੂੰ ਦੇ ਦੇਣੀ ਆ, ਬਰਮ ਨੇ ਅੱਗੇ ਜਾ ਕੇ ਮਸ਼ੀਨ ਨੇ ਕੰਮ ਕਰਨਾ।
ਬਰਮ। ਇੱਕ ਗੁਰਮੀਤ ਸਿੰਘ, ਬਹੁਤ ਖਾਸੀਆਂ ਮਸ਼ੀਨਾਂ ਤੇ ਦੇਖਿਆ ਕਟਰ ਚੱਲਦਾ ਮੱਕੀ ਤੇ, ਇੱਥੇ ਘਾਹ ਫੂਸ ਕਿਉਂ ਫਸਦਾ ਸੀ?
ਹਾਂਜੀ, ਇੱਥੇ ਘਾਹ ਫੂਸ ਫਸਣ ਦਾ ਕਾਰਨ ਇੱਕ ਇਹ ਹੈ ਜੀ, ਆਹ ਦੇਖੋ, ਆਜੋ ਥੱਲੇ ਬਹਿ ਜਾਓ।
ਹਾਂਜੀ,
ਇੱਕ ਤਾਂ ਜਿਹੜੀ ਆਹ ਚੀਜ਼ ਆ, ਇਹ ਛੋਟੀ ਲਾਉਂਦੀ ਆ ਸਾਰੇ।
ਹਾਂਜੀ, ਠੀਕ ਹੈ ਜੀ।
ਇਹ ਤੁਸੀਂ ਚੈੱਕ ਕਰੋ, ਇਹ ਮੈਂ ਬਲੇਡਾਂ ਤੱਕ ਲੈ ਗਿਆ।
ਠੀਕ ਹੈ ਜੀ।
ਇਹ ਤੋਂ ਅੱਗੇ ਬਲੇਡ ਸ਼ੁਰੂ ਹੋ ਗਏ, ਬਲੇਡ ਦੇ ਉੱਤੇ ਕਦੇ ਘਾਹ ਨਹੀਂ ਲਿਪਟਦਾ।
ਨਹੀਂ ਲਿਪਟਦਾ ਜੀ, ਉਹਦਾ ਇੱਥੇ ਹੀ ਮੰਨ ਕੇ ਚੱਲੋ ਫਸਦਾ ਯਾਰ ਇਹ ਨਾ।
ਦੂਜਾ ਜਿਹੜਾ ਘਾਹ ਫਸਦਾ ਉਹ ਉਰੇ ਫਸਦਾ ਇੱਥੇ।
ਹਾਂਜੀ, ਠੀਕ ਹੈ ਜੀ। ਇੱਥੇ ਜੀ,
ਹਾਂ, ਇੱਥੇ ਆਪਾਂ ਨੇ ਕੀ ਕਰਤਾ, ਬਲੇਡ ਲਾਤਾ।
ਇੱਥੇ ਬਲੇਡ ਲਾਤਾ ਜੀ।
ਆਹ ਦੇਖੋ, ਆਹ ਬਲੇਡ ਲੱਗਿਆ।
ਠੀਕ ਹੈ ਜੀ।
ਜਿਹੜਾ ਨਿੱਕਾ ਮੋਟਾ ਘਾਹ ਆਉਂਦਾ ਉਹਨੇ ਵੱਢ ਦੇਣਾ, ਵੱਢ ਦੇਣਾ।
ਵੱਢ ਹੀ ਦੇਣਾ ਜੀ। ਠੀਕ ਹੈ ਜੀ।
ਦੂਜਾ ਇਹ ਚ ਬੈਰਿੰਗ ਡਬਲ ਹੋ ਗਿਆ।
ਠੀਕ ਹੈ ਜੀ।
ਆਮ ਤੌਰ ਤੇ ਜਿੰਨਾ ਕਟਰ ਸਾਰਾ ਸਿੰਗਲ ਕਟਰ ਚ ਬੈਰਿੰਗ ਚ ਬਣਦਾ, ਇਹ ਆਪਣਾ ਡਬਲ ਆ।
ਸਿੰਗਲ ਹੁੰਦਾ ਜੀ। ਹਾਂਜੀ, ਇਹ ਡਬਲ ਹੋ ਗਿਆ ਜੀ।
ਔਰ ਇਹ ਚ ਸੀਲ ਹੈ ਦੋਏ ਪਾਸੇ, ਨਾ ਇਹ ਚ ਮਿੱਟੀ ਜਾਵੇ, ਨਾ ਘਟਾ ਜਾਵੇ, ਨਾ ਪਾਣੀ ਜਾਵੇ, ਇਹ ਚ ਕੁਝ ਵੀ ਨਹੀਂ ਜਾਣਾ।
ਠੀਕ ਹੈ ਜੀ। ਦੋਨੇ ਪਾਸੇ। ਠੀਕ ਹੈ ਜੀ। ਫਿਰ ਤਾਂ ਇਹਦੀ ਰਿਪੇਅਰ ਦੀ ਮੰਨ ਕੇ ਚੱਲੋ ਬਹੁਤ ਹੋ ਗਿਆ ਜੀ, ਰਿਪੇਅਰ ਹੀ ਨਿਕਲਣੀ ਕੁਛ।
ਠੀਕ ਹੈ, ਹਾਂ। ਇਹਨੂੰ ਅੱਛਾ ਗਰੀਸ ਦੀ ਲੋੜ ਹੈ ਨਹੀਂ, ਪਰ ਆਪਾਂ ਨੇ ਗਰੀਸ ਵਾਲੇ ਨਿੱਪਲ ਦਿੱਤੇ ਹੋਏ।
ਦਿੱਤੇ ਵੀ ਨੇ ਜੀ।
ਇਹਨੂੰ ਗਰੀਸ ਆਉਂਦਾ ਕਰਤਾ,
ਅੱਛਾ ਜੀ, ਇਹਨੂੰ ਗੇਅਰ ਨੂੰ ਵੀ ਕਰਤਾ ਜੀ।
ਆਹ ਉੱਪਰਲੇ ਗੇਅਰ ਨੂੰ ਵੀ ਗਰੀਸ ਆਉਂਦਾ ਕਰਤਾ। ਇਹ ਚ ਵੀ ਬੈਰਿੰਗ ਡਬਲ ਹੈ,
ਇਹ 'ਚ ਵੀ ਡਬਲ ਹੈ ਜੀ।
ਇਹਦਾ ਵੀ ਬੈਰਿੰਗ ਕਦੇ ਖਰਾਬ ਨਹੀਂ ਹੁੰਦਾ।
ਠੀਕ ਹੈ। ਗੁਰਮੀਤ ਸਿੰਘ, ਇੱਕ ਮੰਨ ਲਓ ਜਿਹੜੀਆਂ ਜਿਵੇਂ ਆਹ ਗਰਾਰੀਆਂ ਖਾਲੀ ਪਈਆਂ ਨੇ ਚੈਨ ਤੋਂ ਬਗੈਰ, ਤੇ ਬਾਕੀ ਚੈਨ ਆ, ਇਹਦਾ ਕੀ ਗੇਅਰਾਂ ਨਾਲ ਕੋਈ ਤਾਲੁਕਾਤ ਆ ਜੀ?
ਹਾਂ ਹਾਂਜੀ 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 ਹਾਂ, ਇਹ ਇਹ ਮੈਂ ਤੁਹਾਨੂੰ ਦੱਸਦਾ ਇਹ ਚ ਕੀ ਹੁੰਦਾ ਜੀ। ਇਹਦੇ ਨਾਲ ਤਿੰਨ ਗੇਅਰ ਇੱਕ ਸਾਈਡ ਤੋਂ ਚੱਲਦੇ ਹੁੰਦੇ ਨੇ, ਤਿੰਨ ਗੇਅਰ ਚੱਲਣਗੇ ਇੱਕ ਸਾਈਡ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਜਿਹੜੀ ਡਰਾਈਵ ਹੁੰਦੀ ਆ, ਤਿੰਨ ਗੇਅਰ ਇੱਕ ਸਾਈਡ ਤੋਂ, ਤਿੰਨ ਇੱਕ ਸਾਈਡ ਤੋਂ।
ਤਿੰਨ ਇੱਕ ਤਿੰਨ ਇੱਕ ਤੋਂ ਜੀ।
ਹਾਂਜੀ, ਮੰਨ ਕੇ ਚਲੋ ਰੱਬ ਨਾ ਕਰੇ ਤੁਹਾਡਾ ਕੋਈ ਗੇਅਰ ਖਰਾਬ ਹੋ ਗਿਆ।
ਠੀਕ ਹੈ ਜੀ। ਹਾਂਜੀ
ਹੁਣ ਮੰਨ ਕੇ ਚਲੋ ਆਹੀ ਗੇਅਰ ਖਰਾਬ ਹੋ ਗਿਆ, ਠੀਕ ਹੈ।
ਹਾਂਜੀ। ਠੀਕ ਹੈ ਜੀ।
ਹੁਣ ਮੌਸਮ ਮੀਂਹ ਦਾ ਹੁੰਦਾ, ਉਦੋਂ ਹਰੇਕ ਜ਼ਿਮੀਂਦਾਰ ਨੂੰ ਕਾਹਲੀ ਹੁੰਦੀ ਆ ਵੀ ਯਾਰ ਮੇਰੇ ਦੋ ਘੰਟੇ ਲਾ ਕੇ ਜਿੰਨੀ ਵੱਢੀ ਜਾਂਦੀ ਉਹ ਵੱਢ ਦੇ, ਬਾਕੀ ਰਹਿਣ ਦੇ, ਕੋਈ ਗੱਲ ਹੈ ਨਾ।
ਕਾਹਲੀ ਹੁੰਦੀ ਹੈ ਜੀ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਤਾਂ ਤੁਸੀਂ ਮਸ਼ੀਨ ਦਾ ਪੁੱਠਾ ਗੇੜਾ ਲਿਆ ਕੇ ਤਿੰਨ ਖੁੱਟ ਤਾਂ ਵੱਢੇ ਸਕਦੇ ਹੋ।
ਠੀਕ ਆ। ਤਿੰਨ ਵੱਡੇ।
ਜੇ ਆਹ ਅੰਦਰਲੇ ਪਾਸੇ ਦੀ ਆਊਗਾ ਤਾਂ ਮਸ਼ੀਨ ਪੁੱਠੀ ਵਗ ਜੂ, ਪੁੱਠੀ ਬਾਗੀ ਤਾਂ ਆਹ ਤਿੰਨ ਚੱਲਦੇ ਨੇ, ਉਧਰੋਂ ਚੈਨ ਉੱਤਰ ਜਾਂਦੀ ਆ, ਆਹ ਤਿੰਨ ਗੇਅਰ ਬੰਦ ਹੋ ਜਾਣਗੇ, ਬੰਦੇ ਹੋ ਜਾਣਗੇ।
ਹਾਂਜੀ, ਹਾਂ ਹਾਂ, ਪੁੱਠੀ ਵਗ ਜੂ ਜੀ। ਠੀਕ ਹੈ ਜੀ। ਅੱਛਾ, ਤਿੰਨ ਬੰਦ ਹੋ ਜਾਂਦੇ ਨੇ। ਠੀਕ ਹੈ ਜੀ।
ਆਹ ਤਿੰਨ ਚੱਲਦੇ ਰਹਿ ਗਏ, ਤਿੰਨਾਂ ਨਾਲ ਵੱਢ ਲਓ।
ਠੀਕ ਹੈ ਜੀ। ਤਿੰਨ ਨਾਲ ਵੜ ਲਓ,
ਜਦੋਂ ਰਾਤ ਨੂੰ ਖੜੋਗੇ ਤਾਂ ਆਪਦੇ ਤੇ ਇਹਦਾ ਚੈਨ ਚਾੜ ਲਓ, ਕੰਮ ਕਰ ਲਓ ਜਿਹੜਾ ਵੀ ਕੰਮ, ਮਤਲਬ ਦਿਨ ਚ ਰੋਕਣ ਦੀ ਤੁਹਾਨੂੰ ਲੋੜ ਹੈ।
ਚੈਨ ਚਾੜ ਲਓ। ਠੀਕ ਠੀਕ ਹੈ। ਲੋੜ ਹੈ ਨਹੀਂ। ਇੱਕ ਜਿਹੜਾ ਤੁਸੀਂ ਆਪਾਂ ਅੰਦਰ ਤੁਸੀਂ ਗੇਅਰ ਦਿਖਾਇਆ ਸੀਗਾ, ਜਿਹੜਾ ਕਹਿੰਦੇ ਸੀਗੇ ਵੀ ਦੋ ਨਟ ਖੁੱਲ ਗਈ ਵੀ ਪਲੇਟ ਨਿਕਲੇ ਆਉਂਦਾ ਜੀ।
ਠੀਕ ਹੈ ਜੀ। ਹਾਂਜੀ ਹਾਂ ਹਾਂਜੀ ਹਾਂ, ਉਹ ਆਹ ਵਾਲੇ ਨਾ ਜੀ ਦੋ ਨਟ, ਆਹ ਦੇਖੋ, ਇਹ ਆਜੋ ਨੀਚੇ ਬੈਠੋ, ਆਹ ਦੇਖੋ, ਆਹ ਦੋ ਨਟ ਨੇ, ਆਹ ਉੱਨੀ ਨੰਬਰ ਦੇ ਦੋ ਨਟ ਨੇ ਨਾ, ਇਹ ਦੋ ਨਟ ਖੋਲੋ, ਆਹ ਮੂਹਰੇ ਨਿਕਲ ਜਾਂਦਾ ਜੀ।
ਠੀਕ ਹੈ। ਠੀਕ ਹੈ ਜੀ। ਹਾਂਜੀ ਹਾਂਜੀ। ਬਸ ਗਏ। ਠੀਕ ਹੈ ਜੀ। ਇਹਦਾ ਜਿਹੜਾ, ਹਾਂਜੀ,
ਇੱਕ ਆਹ ਕੌੜੀ ਹੋ ਗਈ, ਇਹ ਕੋਈ ਵੀ ਕਟਰ ਵਾਲਾ ਨਹੀਂ ਲਾਉਂਦਾ, ਇਹ ਆਪਾਂ ਨੇ ਸ਼ੁਰੂਆਤ ਕਰੀ ਆ, ਹੁਣ ਗਾਹਾਂ ਨੂੰ ਸਾਰੇ ਲਾਉਣ ਲੱਗ ਜਾਣ, ਹੈਨਾ।
ਨਹੀਂ ਲਾਉਂਦੇ ਜੀ। ਚਲੋ ਹਾਂਜੀ, ਸਹੀ ਗੱਲ।
ਦੇਖੋ ਜ਼ਿਮੀਂਦਾਰ ਭਰਾਵਾਂ ਦਾ ਫਾਇਦਾ ਹੈ, ਇਹਦਾ ਫਾਇਦਾ ਕੀ ਆ ਵੀ ਇਹਨੇ ਕਟਰ ਸਿਰਫ ਦੋ ਮਹੀਨੇ ਚੱਲਣਾ, ਉਹ ਤੋਂ ਬਾਅਦ ਦਸ ਮਹੀਨੇ ਖੜਨਾ।
ਹਾਂਜੀ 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 ਹਾਂ, ਖੜਨਾ ਜੀ।
ਇਹ ਗੱਲ ਤਾਂ ਹੈਗੀ ਹੈ ਜੀ।
ਇਹਦੇ ਵਾਸਤੇ ਸ਼ੈੱਡ ਕੋਈ ਨਹੀਂ ਬਣਾਉਣ ਲੱਗਿਆ।
ਨਹੀਂ ਬਣਾਉਂਦਾ।
ਅਗਲਾ ਕਹਿੰਦਾ ਮਸ਼ੀਨ ਵਾਸਤੇ ਸ਼ੈੱਡ ਬਣ ਗਿਆ, ਇੰਨਾ ਹੀ ਬਹੁਤ ਆ।
ਹਾਂਜੀ।
ਆਪਣੇ ਰੀਲ ਵਾਲੇ ਕਟਰ ਨੂੰ ਵੀ ਲੋਕ ਬਾਹਰ ਖੜਾ ਕਰਦੇ ਨੇ।
ਬਾਹਰ ਉਹ ਬਾਤ ਕਰ ਦਿੰਦੇ ਨੇ, ਨਾਰਮਲ ਗੱਲ।
ਨਾਰਮਲੀ ਅੱਸੀ ਪਰਸੈਂਟ ਕਿਸਾਨ ਜਿਹੜੇ ਵੀਰ ਨੇ ਉਹ ਬਾਹਰ ਖੜਾ ਕਰਦੇ ਨੇ।
ਹਾਂਜੀ। ਠੀਕ ਹੈ ਜੀ।
ਅਸੀਂ ਚਾਹੁੰਦੇ ਹਾਂ ਮਹਿੰਗੀ ਆਈਟਮ ਇਹ ਅੰਦਰ ਲੱਗ ਜੇ।
ਹਾਂਜੀ। ਠੀਕ ਹੈ ਜੀ।
ਹੁਣ ਇਹ ਕੀ ਕੀਤਾ, ਇਹਨੂੰ ਜਿੱਥੇ ਤੁਹਾਡੀ ਮਸ਼ੀਨ ਜਾਊਗੀ ਪਾਓ, ਮੂਹਰੇ ਨੂੰ ਲੈ ਜਾਓ, ਜਿੱਥੇ ਤੱਕ ਕਟਰ ਚੱਲਿਆ ਗਿਆ ਉੱਥੇ ਕੱਢ ਦਿਓ ਇਹਨੂੰ, ਆਹ ਘੋੜੀਆਂ ਲਾ ਦਿਓ, ਮਸ਼ੀਨ ਆਪਦੀ ਜਿੱਥੇ ਮਰਜ਼ੀ ਲੈ ਜਾਓ, ਟਰਾਲਾ ਜਿੱਥੇ ਮਰਜ਼ੀ ਲਾ ਦਿਓ, ਟਰਾਲੀ ਨੂੰ ਕੁਝ ਨਹੀਂ ਹੁੰਦਾ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਤੇ ਟਾਇਰਾਂ ਟਾਇਰ ਚੱਕੇ ਜਾਣਗੇ ਜੀ ਇਹਦੇ ਨਾਲ?
ਨਾ ਜੀ ਨਾ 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 ਨਾ, ਇਹ ਕਟਰ ਇਕੱਲਾ ਹੀ ਨਿਕਲ ਜੂਗਾ।
ਅੱਛਾ, ਇਕੱਲੇ ਹੀ ਨਿਕਲ ਜੂਗਾ। ਠੀਕ ਹੈ ਜੀ, ਠੀਕ ਠੀਕ ਹੈ, ਠੀਕ ਹੈ ਜੀ, ਸਮਝ ਗਏ ਵੀ ਇਹ ਰੇੜਾ ਅਲੱਗ ਹੋ ਗਿਆ ਜੀ ਇਹ।
ਆਹ ਰੇੜਾ ਤੁਹਾਡਾ ਅਲੱਗ ਹੋ ਗਿਆ, ਰੇੜਾ ਅਲੱਗ ਹੋ ਗਿਆ, ਰੇੜੇ ਨੂੰ ਜਿੱਥੇ ਮਰਜ਼ੀ ਲਾ ਲਓ, ਇਹਨੂੰ ਕੁਝ ਨਹੀਂ ਹੁੰਦਾ।
ਠੀਕ ਹੈ ਜੀ। ਇਹ
ਜਿਵੇਂ ਹੁਣ ਆਹ ਹੈ ਨਾ ਜਿਹੜੀ ਚੀਜ਼, ਇਹ ਆਪਣੀ ਸਿੰਪਲ ਮਸ਼ੀਨ ਦੇ ਵੀ ਹੁੱਕ ਆਪਾਂ ਅਲੱਗ ਲਾਉਨੇ ਆ, ਇਹਨੂੰ ਵੀ ਆਪਾਂ ਉਵੇਂ ਹੀ ਰੱਖਿਆ ਕਰਨ ਨੂੰ, ਇਹ 'ਚ ਵੀ ਆਪਾਂ ਫਿਕਸ ਕਰ ਦਿੰਦੇ ਆ, ਵਿੱਚ ਪਾ ਕੇ ਟਾਂਕੇ ਲਾਉਣੇ ਸੀਗੇ ਲੱਗ ਜਾਂਦੇ, ਪਰ ਆਪਾਂ ਨੇ ਉਹ ਨਹੀਂ ਕੀਤਾ, ਆਪਾਂ ਨੇ ਇਹ ਉਵੇਂ ਹੀ ਰੱਖੀ ਆ।
ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਫਿਕਸ ਕਰ ਲੱਗ ਜਾਂਦੇ ਜੀ। ਠੀਕ ਹੈ ਜੀ।
ਇਹਦਾ ਬੈਨੀਫਿਟ ਹੈ ਜੀ, ਤੁਸੀਂ ਖੋਲ ਕੇ ਕਟਰ ਕਿਤੇ ਵੀ ਖੜਾ ਕਰ, ਠੀਕ ਹੈ।
ਕਿਤੇ ਵੀ ਧਰਿਆ ਹੋਊ, ਨਾ ਚੋਰੀ ਹੋਣ ਦਾ ਡਰ, ਨਾ ਲੈਣਾ ਨਾ ਦੇਣਾ ਸਭ ਤੁਸੀਂ।
ਮੈਂ ਤਾਂ ਕੋਈ ਹਾਂ, ਹਰ ਕੱਲ੍ਹ ਨੂੰ ਜੇ ਮੰਨ ਲਓ ਵੀ ਹੁੱਕ ਖਰਾਬ ਵੀ ਹੁੰਦੀ ਹੈ, ਆਮ ਟੁੱਟ ਜਾਂਦੀ ਹੈ ਜਾਂ ਕੁਝ ਵੀ ਹੋ ਜਾਂਦਾ, ਤਾਂ ਇਹ ਚੇਂਜ।
ਠੀਕ ਹੈ ਜੀ। ਹਾਂਜੀ। ਠੀਕ ਹੈ, ਖੁੱਲ ਕੇ ਨਟ ਨਵੀਂ ਲੱਗ ਜਾ।
ਹਾਂ, ਜੇ ਉਹ ਤੁਸੀਂ ਉਹਦਾ ਕਰਦੇ ਹੋ, ਅਗਲਾ ਕਹਿੰਦਾ ਯਾਰ ਟਰਾਲਾ ਪਾੜਨ ਦੇ ਤਾਂ ਪੈਸੇ ਬਹੁਤ ਲੱਗ ਜਾਣਗੇ, ਹੈਨਾ।
ਸਹੀ ਗੱਲ ਹੈ ਜੀ। ਗੁਰਮੀਤ ਸਿੰਘ, ਵਿੱਚ ਕਾਟਰਾਂ ਦੇ ਆਪਾਂ ਦੇਖਿਆ ਹੈਗਾ ਵੀ ਜਿਹੜੇ ਪਹਿਲਾਂ ਦੀ ਕੰਬਾਈਨਾਂ ਦੇ ਪੁਰਾਣੇ ਪਾਉਂਦੇ ਸੀ ਟਾਇਰ ਸੱਤ ਪੰਜਾਹ ਸੋਲਾਂ ਦੇ, ਆਪਾਂ ਫਿਰ ਨੌ ਸੋਲਾਂ ਦੇ, ਇਹਦੀ ਕੋਈ ਦਿੱਕਤ ਤਾਂ ਨਹੀਂ?
ਹਾਂਜੀ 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 ਹਾਂਜੀ। ਨਹੀਂ ਵੀਰੇ, ਇਹ ਤਾਂ ਸਗੋਂ ਫਾਇਦਾ ਹੈ, ਇਹ ਜ਼ਿਮੀਂਦਾਰ ਦਾ ਫਾਇਦਾ।
ਹਾਂਜੀ। ਠੀਕ ਹੈ ਜੀ।
ਇਹਦੇ ਚ ਕੀ ਹੈ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹਨੇ ਤਾਂ ਦੋ ਮਹੀਨੇ ਹੀ ਚੱਲਣਾ, ਦਸ ਮਹੀਨੇ ਖੜਨਾ, ਠੀਕ ਹੈ।
ਖੜਨਾ ਜੀ। ਠੀਕ ਹੈ ਜੀ।
ਅੱਜ ਜਿੰਨੀ ਮਸ਼ੀਨ ਮਾਰਕੀਟ ਦਾ ਤਕਰੀਬਨ ਤਕਰੀਬਨ ਪਚਾਨਵੇਂ ਪਰਸੈਂਟ ਮਸ਼ੀਨ ਨੌ ਸੋਲਾਂ,
ਨੌ ਸੋਲਾਂ ਵਾਲੀ ਹੈ। ਹਾਂਜੀ, ਇਹ ਤਾਂ ਗੱਲ ਸਹੀ ਹੈ ਜੀ।
ਇਹਦੀਆਂ ਦੋਏ ਸਟਿੱਪਣੀਆਂ ਕੰਮ ਆ ਗਈਆਂ।
ਠੀਕ ਹੈ ਜੀ।
ਜਿਹੜੇ ਮੇਰੇ ਵੀਰ ਨੇ ਬਾਹਰ ਅੰਦਰ ਜਾਣਾ, ਉਹਨੂੰ ਨੌ ਸੋਲਾਂ ਦੀ ਸਟਿੱਪਣੀ ਕੰਮ ਆ ਗਈ, ਠੀਕ ਠੀਕ, ਬਿਨਾਂ ਪੈਸੇ ਲਾਏ ਸਟਿੱਪਣੀ ਕੰਮ ਆ ਗਈ ਜੀ ਉਹਦੇ, ਠੀਕ ਹੈ ਜੀ।
ਜਾਣਾ ਜੀ। ਉਹਦੇ ਬਿਨਾਂ ਪੈਸੇ ਲਾਏ ਸਟਿੱਪਣੀਆਂ ਬਣ ਗਈਆਂ। ਠੀਕ ਹੈ ਜੀ।
ਔਰ ਦੂਜਾ ਇਹ ਚ ਵਜਨ ਜ਼ਿਆਦੇ ਆ, ਜਿਹੜਾ ਛੋਟਾ ਟਾਇਰ ਆ ਸੱਤ ਪੰਜਾਹ ਦਾ ਟਾਇਰ ਆ, ਇਹਦੇ ਵਾਸਤੇ ਨਹੀਂ ਬਣਿਆ,
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉਹਨੂੰ ਨੌ ਸੋਲਾਂ ਦਾ ਟਾਇਰ ਹੀ ਕੰਮ ਇੱਕ ਹੁਣ ਕਈ ਜੀ ਆਪਣੇ ਨਾ ਕੰਬਾਈਨਾਂ ਤੁਸੀਂ ਦੇਖੀਆਂ ਹੋਣਗੀਆਂ।
ਠੀਕ ਹੈ ਜੀ। ਗੁਰਮੀਤ, ਜਿਵੇਂ ਆਪਣੇ ਆਹ ਕਵਰ ਨੇਗੇ, ਵਿੱਚ ਮਸ਼ੀਨਾਂ ਤਾਂ ਉਰੇ ਲਾਦੇ ਹੁੰਦੇ ਨੇ, ਆਪਾਂ ਪਿੱਛੇ ਕਿਉਂ ਲਾਏ ਨੇ?
ਹਾਂਜੀ ਵੀਰੇ। ਹਾਂਜੀ,
ਇਹਦਾ ਕੋਈ ਕਾਰਨ ਹੈ?
ਇਹਦਾ ਕਾਰਨ ਬਹੁਤ ਵੱਡਾ ਕਾਰਨ ਹੈ ਜੀ।
ਹਾਂਜੀ।
ਇਹ ਮੰਨ ਲਓ ਤੁਸੀਂ ਨਾ ਜਿਹੜੇ ਆਮ ਤੁਸੀਂ ਦੇਖਿਆ ਹੋਣਾ ਵੀ ਉਰੇ ਕਬਜ਼ਾ ਲਾ ਕੇ ਨਾ ਇੱਥੇ ਹੀ ਲਾ ਦਿੰਦੇ ਨੇ।
ਹਾਂਜੀ। ਹਾਂਜੀ ਹਾਂ।
ਇੱਕ ਤਾਂ ਆਹ ਚਾਦਰ ਦੀ ਸਪੋਰਟ ਬਹੁਤ ਘੱਟ ਹੁੰਦੀ ਹੈ, ਤੁਸੀਂ ਦੇਖਿਆ ਹੋਣਾ ਵੀ ਇਹ ਚਾਦਰਾਂ ਪਾਟ ਜਾਂਦੀਆਂ ਕੁਝ ਟਾਈਮ ਬਾਅਦ, ਕਿਉਂ ਇਹਨੂੰ ਬਾਹਲੀ ਮੋਟੀ ਪਲੇਟ ਕਰ ਨਹੀਂ ਸਕਦੇ।
ਘੱਟ ਹੁੰਦੀ। ਠੀਕ ਠੀਕ ਹੈ ਜੀ। ਹਾਂਜੀ ਹਾਂ। ਠੀਕ ਹੈ ਜੀ।
ਜੇ ਪਲੇਟ ਮੋਟੀ ਕਰੀ ਜਾਵਾਂਗੇ ਤਾਂ ਵਜਨ ਵਧੀ ਜਾਣਾ ਪਹਿਲਾਂ ਹੀ ਬਹੁਤ।
ਵਜਨ ਵਜਨ ਤਾਂ ਪਹਿਲਾਂ ਹੀ ਬਹੁਤ ਆ। ਹਾਂਜੀ।
ਤਾਂ ਹੁਣ ਇਹਦਾ ਆਪਾਂ ਨੇ ਸੋਲੂਸ਼ਨ ਕੀ ਕੀਤਾ, ਇਹਨੂੰ ਪਿੱਛੇ ਕਰਤਾ,
ਅੱਛਾ, ਇਹਨੂੰ ਪਿੱਛੇ ਹੀ ਕਰਤਾ।
ਉਰੇ ਸਪੋਰਟ ਹੋਊਗੀ।
ਹਾਂਜੀ।
ਦੂਜਾ ਹੁਣ ਆਹ ਦੇਖੋ, ਇਹ ਹੁਣ ਇਹਦੇ ਉੱਤੇ ਜਾ ਕੇ ਟਿਕ ਗਿਆ,
ਠੀਕ ਹੈ ਜੀ।
ਸਾਹਮਣੇ ਇਹਦੇ ਉਰੇ ਟਿਕਣਾ ਸੀ। ਮੰਨ ਲਓ ਇੱਕ ਤਾਂ ਕਿੱਥੇ ਹੋ ਗਿਆ ਇੱਕ ਇੰਚੀ ਦਾ ਚੜਾਓ, ਇਹ ਹੁਣ ਤੁਹਾਡੇ ਮੰਨ ਕੇ ਚੱਲੋ ਵੀ ਘੱਟੋ ਘੱਟ ਹੋ ਗਿਆ ਜੀ ਅੱਠ ਨੌ ਇੰਚੀ ਦਾ ਚੜਾਓ,
ਹਾਂਜੀ ਹਾਂ। ਹਾਂਜੀ, ਚੜਾਅ ਵੀ ਹੋ ਗਿਆ, ਬਾਕੀ ਇਹਦੀ ਸਪੋਰਟ ਵੀ
ਚੜਾਅ ਵਧੀਆ ਆ ਗਿਆ।
ਸਪੋਰਟ ਹੋਊਗੀ।
ਸਪੋਰਟ ਹੋ ਗਈ।
ਪਰ ਪਿੱਛੋਂ ਕਲੰਪ ਹੋ ਗਿਆ, ਇਹ ਕਸਿਆ ਗਿਆ।
ਕਲੈਂਪ। ਹਾਂਜੀ।
ਠੀਕ ਹੈ ਜੀ।
ਠੀਕ ਹੈ।
ਦੂਜੀ ਗੱਲ, ਕੱਟ ਤੁਸੀਂ ਕਿਤੇ ਲੈ ਕੇ ਜਾਣਾ ਤਾਂ ਇਹਨੂੰ ਚੱਕ ਕੇ ਪਿੱਛੇ ਨੂੰ ਸੁੱਟ ਦਿਓ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਜਿੰਨਾ ਮਰਜ਼ੀ ਮਸ਼ੀਨ ਭਜਾਈ ਚੱਲਿਓ, ਟਰੈਕਟਰ ਭਜਾਈ ਚੱਲਿਓ, ਇਹ ਬੁੜਕ ਕੇ ਮੂਹਰੇ ਨਹੀਂ ਆਉਣਗੇ, ਇਹਨੂੰ ਬੰਨਣ ਦੀ ਲੋੜ ਨਹੀਂ।
ਇੱਕ ਹੋਰ ਦੱਸੋ ਜੀ, ਜਿਹੜਾ ਆਪਾਂ ਆਹ ਚੱਕਣਾ ਗਾ ਜੀ, ਆਹ ਬਸ ਦੋ ਹੀ ਨਟ ਖੁੱਲਣਗੇ ਜੀ ਇਹਦੇ?
ਹਾਂਜੀ, ਇਹ ਸਿਰਫ ਦੋ ਹੀ ਨਟ ਖੋਲਣੇ ਨੇ।
ਠੀਕ ਹੈ ਜੀ।
ਉਹ ਤੋਂ ਬਾਅਦ ਆਹ ਦੇਖੋ, ਆਹ ਸਰੀਆ ਲੱਗਿਆ, ਇਹਨੂੰ ਉਰੇ ਫਸ ਜਾਣਾ, ਇਹ ਉੱਪਰ ਨੂੰ ਪਿੱਛੇ ਕਬਜ਼ਾ ਲੱਗਿਆ ਹੋਇਆ ਤੇ ਉਹ ਦੇਖੋ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂ।
ਠੀਕ ਹੈ ਜੀ, ਉਹ ਕਬਜ਼ੇ ਦੇ ਉੱਤੇ ਖੜਾ ਹੋ ਜਾਣਾ ਇਹਨੇ।
ਠੀਕ ਹੈ ਜੀ, ਕੰਮ ਸੌਖਾ ਹੀ ਹੈਗਾ।
ਮਤਲਬ ਸਾਰਾ ਹੀ ਸੌਖਾ, ਸਾਰਾ ਹੀ ਆਪਣਾ ਫੋਲਡਿੰਗ ਆ।
ਠੀਕ ਹੈ ਜੀ।
ਯਾਰ ਅਸਲ ਨਾ ਇਹ ਚੀਜ਼ਾਂ ਕੀ ਨੇ ਜਿਹੜੀ ਇਹ ਬਣਾਈ ਹੋਈ,
ਹਾਂਜੀ।
ਇਹ ਚ ਕਹਿੰਦੇ ਵੀ ਕੰਪਨੀ ਦੀ ਡਰਾਇੰਗ ਕੁਛ ਨਹੀਂ ਕਰਦੀ ਹੁੰਦੀ, ਡਰਾਇੰਗ ਕਰਦੀ ਹੈ ਜ਼ਿਮੀਂਦਾਰ ਦੀ।
ਠੀਕ ਹੈ ਜੀ। ਠੀਕ ਹੈ ਜੀ।
ਜ਼ਿਮੀਂਦਾਰ ਨੂੰ ਖੇਤ 'ਚ ਕੀ ਪ੍ਰੋਬਲਮ ਆਈ,
ਹਾਂਜੀ।
ਉਹਦੇ ਤੇ ਕਿੰਨਾ ਟਾਈਮ ਲੱਗਿਆ, ਉਹਦਾ ਕੀ ਹੱਲ ਹੋਇਆ,
ਠੀਕ ਹੈ ਜੀ। ਠੀਕ ਹੈ ਜੀ।
ਉਹ ਵੱਡੀ ਚੀਜ਼ ਆ।
ਠੀਕ ਹੈ ਜੀ।
ਤੇ ਆਪਾਂ ਜਿਹੜਾ ਚੱਲਦੇ ਆ, ਆਪਾਂ ਜ਼ਿਮੀਂਦਾਰ ਦੇ ਨਾਲ ਚੱਲਦੇ ਆ।
ਠੀਕ ਹੈ ਜੀ।
ਜ਼ਿਮੀਂਦਾਰ ਕਹਿੰਦਾ ਜੀ ਆਹ ਨਹੀਂ ਆਹ ਕਰਕੇ ਦਿਓ, ਇਹਦੀ ਆਹ ਫੈਸਿਲਿਟੀ ਹੋਊ, ਇਹ ਉਰੇ ਟਾਈਮ ਘੱਟ ਲੱਗੂ, ਤਾਂ ਆਪਾਂ ਉਹ ਹਿਸਾਬ ਨਾਲ ਚੱਲਦੇ ਹਾਂ।
ਹਾਂਜੀ। ਠੀਕ ਹੈ ਜੀ।
ਦੇਖੋ ਆਰ ਐਨ ਡੀ ਅਸੀਂ ਆਪਦੀ ਕਰਨੀ ਹੈ, ਪਰ ਜਿਹੜੀ ਮੇਨ ਸਲਾਹ ਹੈ ਉਹ ਜ਼ਿਮੀਂਦਾਰ ਦੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਜ਼ਿਮੀਂਦਾਰ ਜਿਹੜੀ ਤੁਹਾਨੂੰ ਸਲਾਹ ਦੇ ਦੂਗਾ, ਉਹਦੇ ਉੱਪਰ ਦੀ ਕੋਈ ਦਿਮਾਗ ਨਹੀਂ।
ਹਾਂਜੀ। ਠੀਕ ਹੈ ਜੀ। ਇਹ ਤਾਂ ਗੱਲ ਹੈਗੀ ਆ ਜੀ, ਕਿਉਂਕਿ ਬਣਾਉਣਾ ਉਹਨੇ ਵਰਤ ਕੇ ਦੇਖਣਾ, ਵਰਤਣੀ ਹੈਗੀ।
ਦੇਖੋ ਅਸੀਂ ਉਰੇ ਬਣਾਉਣੀ ਆ, ਉਹਨੇ ਵਰਤਣੀ ਹੈ। ਜਿਹੜੀ ਵਰਤੀ ਹੋਈ ਚੀਜ਼ ਆ ਤੇ ਇੱਕ ਸਾਡੇ ਆਪਦੇ ਦਿਮਾਗ ਦੀ ਬਣਾਈ ਚੀਜ਼ ਆ, ਉਹਨਾਂ 'ਚ ਫਰਕ ਰਹੂਗਾ ਹੀ।
ਹਾਂਜੀ। ਦਿਮਾਗ ਦੀ ਹੈ, ਉਹ ਫਰਕ ਰਹੂਗਾ ਜੀ, ਰਹੂਗਾ ਰਹੂਗਾ ਇਹ ਤਾਂ।
ਉਹਨੇ ਦੱਸਿਆ ਵੀ ਇਹਨੂੰ ਆਹ ਚੀਜ਼ ਐਂ ਕਰਕੇ ਦੋ ਜੀ, ਅਸੀਂ ਕਿਹਾ ਲੈ ਭਾਈ।
ਠੀਕ। ਠੀਕ ਹੈ ਜੀ।
ਉਹ ਜਿਹੜੀ ਜਿਵੇਂ ਤੁਸੀਂ ਘੋੜੀ ਦੀ ਗੱਲ ਕਰਦੇ ਸੀਗੇ ਨਾ ਵੀ ਕੀ ਚੀਜ਼ ਆ, ਉਹ ਆਹ ਚੀਜ਼ ਹੈ ਜੀ, ਉਹ
ਹਾਂਜੀ ਹਾਂਜੀ ਹਾਂਜੀ। ਅੱਛਾ, ਇਹਦੀ ਸਪੋਰਟ ਲਾਤੀ ਜੀ।
ਇਹਦੀ ਸਪੋਰਟ ਲੱਗ ਗਈ ਜੀ। ਇਹ ਜਿਵੇਂ ਮੰਨ ਲਓ ਆਪਾਂ ਦੂਰ ਨੇੜੇ ਲੈ ਕੇ ਜਾਣਾ ਨਾ ਜੀ, ਤਾਂ ਆਮ ਤੌਰ ਤੇ ਇਹ 'ਚ ਵਜਨ ਜ਼ਿਆਦਾ ਹੋਣ ਕਰਕੇ ਕਟਰ ਬੁੜਕਦਾ।
ਹਾਂਜੀ ਹਾਂਜੀ। ਬੁੜਕਦਾ ਰਹਿੰਦਾ। ਹਾਂਜੀ।
ਜੇ ਇਹਨੂੰ ਆਪਾਂ ਸਪੋਰਟ ਨਾ ਦਈਏ ਤਾਂ ਇਹ 'ਚ ਕੋਈ ਉੱਨੀ ਇੱਕੀ ਫਾਲਟ ਆ ਸਕਦਾ।
ਠੀਕ ਹੈ ਜੀ।
ਦੂਜਾ ਇੱਕ ਆਪਾਂ ਨੇ ਹੋਰ ਕਰਤਾ ਇਹਦੇ, ਇਹਨੂੰ ਨਾ ਹੁੱਕਾ ਲਾ, ਮੰਨ ਲਓ ਤੁਸੀਂ ਲੋੜੇ ਤੇੜੇ ਜਾਣਾ ਤਾਂ ਤੁਹਾਨੂੰ ਨਟ ਪਾਉਣ ਦੀ ਲੋੜ ਹੀ ਨਹੀਂ, ਕੱਲੀਆਂ ਹੁੱਕਾਂ ਪਾ ਲਓ, ਲੈ ਜਾਓ।
ਹਾਂਜੀ। ਠੀਕ ਹੈ ਜੀ। ਕੱਲੀਆਂ ਹੁੱਕਾਂ ਹੀ ਪਾ ਲਓ। ਲੈ ਜੀ, ਠੀਕ ਹੈ।
ਇਹ ਮੇਨ ਆਪਾਂ ਨੇ ਜਿਹੜੀ ਉਹ ਸਪੋਰਟ ਲਾਈ ਉਹ ਇਹਨਾਂ ਕਰਕੇ ਹੀ ਲਾਈ ਆ, ਨਹੀਂ ਤਾਂ ਨਟਾਂ ਨਾਲ ਚੱਲੀ ਜਾਂਦੇ ਸੀ, ਕੋਈ ਇਹੋ ਜਿਹੀ ਗੱਲ ਨਹੀਂ, ਨਟ ਕੱਸੇ ਜਾਂਦੇ ਚੱਲੀ ਜਾਂਦੇ।
ਠੀਕ ਹੈ ਜੀ। ਠੀਕ ਹੈ।
ਪਰ ਇਹ ਹੁਣ ਹੁੱਕਾਂ ਲੱਗ ਗਈਆਂ, ਕੰਮ ਈਜ਼ੀ ਹੋ ਗਿਆ, ਟਾਈਮ ਘੱਟ ਆ,
ਸਹੀ ਹੋ ਗਿਆ ਜੀ। ਸਹੀ ਗੱਲ ਆ ਜੀ।
ਠੀਕ ਆ, ਕੰਪੀਟੀਸ਼ਨ ਦਾ ਟਾਈਮ।
ਸਹੀ ਜੀ, ਕੰਮ ਦੇਣਾ ਥੋੜ੍ਹਿਆਂ ਦਾ ਕੰਮ ਹੈਗਾ, ਜੇ ਕੋਈ ਹੋ ਜੇ ਵੀ ਡਿੱਗ ਪਏ, ਹੋਰ ਹੋ ਜੇ, ਅਗਲੇ ਨੂੰ ਔਖਾ ਬਹੁਤ ਆ ਜੀ।
ਹਾਂਜੀ ਹਾਂ, ਔਖਾ ਹੋ ਜਾਂਦਾ, ਨਾਲੇ ਨਟ ਕਸੋਗੇ, ਚਾਬੀਆਂ ਚੱਕੋਗੇ, ਉਹ ਕਿੰਨਾ ਟਾਈਮ ਵੇਸਟ ਹੈ।
ਹਾਂਜੀ ਹਾਂ।
ਠੀਕ ਹੈ, ਇਹਦੇ ਆਈ
ਇਹਦੇ ਫਿਰ ਮੱਕੀ ਵਾਸਤੇ ਬਾਸਕਟ ਵੱਖਰੀ ਦਿੰਦੇ ਹੋਗੇ
ਮੱਕੀ ਵਾਸਤੇ ਵਾਸਤੇ ਹਾਂ, ਇਹਦੇ ਕਟਰ ਨਾਲ।
ਇਹਦੇ ਨਾਲ, ਕਟਰ ਨਾਲ ਹੀ? ਠੀਕ ਹੈ ਜੀ।
ਬਾਕੀ ਇਹ ਸਪੈਸ਼ਲ ਆਪਣੇ ਰੀਲ ਵਾਲੇ ਕਟਰ ਨੂੰ ਵੀ ਆਪਾਂ ਲਾਉਂਦੇ ਆ, ਇਹੀ ਚੀਜ਼ ਇਹੀ ਇਹਨੂੰ ਲੱਗੀ ਹੈ।
ਹਾਂਜੀ। ਠੀਕ ਹੈ ਜੀ।
ਮੰਨ ਲਓ ਕਈ ਵਾਰੀ ਚੋਕ ਹੋ ਗਿਆ ਜਾਂ ਕੁਛ ਤਾਂ ਹੁੰਦਾ ਹੀ ਨਹੀਂਗਾ, ਪਰਮਾਤਮਾ ਦੀ ਕਿਰਪਾ ਨਾਲ ਨਾ ਇਹ ਹੋਵੇ ਆਪਣਾ ਨਾ ਦੂਜਾ ਹੋਵੇ, ਠੀਕ ਹੈ।
ਚੋਕ ਹੁੰਦਾ ਹੀ ਨਹੀਂ ਗਾ ਜੀ। ਨਹੀਂ ਹੁੰਦਾ ਜੀ, ਨਹੀਂ ਹੁੰਦਾ।
ਪਰ ਫਿਰ ਵੀ ਆਪਾਂ ਇਹ ਫੈਸਿਲਿਟੀ ਜ਼ਿਮੀਂਦਾਰ ਨੂੰ ਦਿੰਦੇ ਹਾਂ ਕਿ ਭਾਈ ਜੇ ਕੱਲ੍ਹ ਨੂੰ ਹੁੰਦਾ ਤਾਂ ਤੁਸੀਂ ਕੱਢ ਸਕਦੇ।
ਠੀਕ ਹੈ ਜੀ।
ਕੁੰਡੇ ਲਾਉਂਦੇ ਹੁੰਦੇ ਸੀ, ਠੀਕ ਹੈ, ਉਹ ਚੀਜ਼ ਆਪਾਂ ਬੰਦ ਕਰਤੀ।
ਅੱਛਾ ਜੀ। ਠੀਕ ਹੈ ਜੀ।
ਉਹਨਾਂ 'ਚ ਨਾ ਟਾਂਡਾ ਫਸ ਜਾਂਦਾ ਸੀ, ਟੁੱਟ ਜਾਂਦੇ, ਉਹਦਾ ਵੀ ਪੱਕਾ ਹੀ ਹੱਲ ਕਰਤਾ ਇਹਦੇ ਵਿੱਚ ਹੀ ਉਹ ਕਰ।
ਟਾਂਡਾ ਫਸਦਾ ਬਸ ਇੰਨਾ ਕੀ ਕਰਤਾ ਜੀ।
ਹਾਂ,
ਠੀਕ ਹੈ ਜੀ।
ਜੇ ਖੋਲਣੀ ਆ ਕੱਲ੍ਹ ਨੂੰ ਤੁਸੀਂ ਕੰਮ ਕਰਨਾ ਇਹਦਾ ਔਰ ਖੋਲੋ।
ਹਾਂਜੀ ਹਾਂ, ਸੌਖਾ ਜੀ। ਉਹ ਨਹੀਂ ਵਿੱਚੋਂ ਟਾਂਡਾ ਜਿਹਾ ਫਸ ਕੇ ਵਿੱਚ ਹੀ ਲਮਕਦਾ ਤੁਰਿਆ ਫਿਰਦਾ।
ਹਾਂ, ਉਹ ਟੁੱਟ ਜਾਂਦਾ ਸੀ, ਅਗਲਾ ਕਹਿੰਦਾ ਯਾਰ ਉਹ ਟੁੱਟ ਗਿਆ ਤੁਹਾਡਾ, ਹੈ ਨਾ, ਉਹਦਾ ਕੋਈ ਹੱਲ ਹੀ ਨਹੀਂ ਸੀਗਾ।
ਹਾਂਜੀ ਹਾਂ।
ਅੱਛਾ, ਜੇ ਉਹਦੇ ਸਾਈਡ ਤੇ ਕੋਈ ਮਤਲਬ ਹੈਵੀ ਲਾਉਂਦੇ ਸੀ ਤਾਂ ਉਹ ਟਾਂਡੇ ਨੂੰ ਤੋੜ ਦਿੰਦਾ ਸੀ।
ਹਾਂਜੀ। ਟਾਂਡੇ ਨੂੰ ਤੋੜ ਦਿੰਦਾ।
ਹਾਂਜੀ ਹਾਂਜੀ
ਗੁਰਮੀਤ ਸਿੰਘ ਜੀ, ਜਿਵੇਂ ਕਿਸੇ ਕਿਸਾਨ ਨੇ ਕਟਰ ਬੁੱਕ ਕਰਨਾ ਹੋਵੇ, ਉਹਨੇ ਕੰਟੈਕਟ ਕਰਨਾ ਹੋਵੇ ਤਾਂ ਆਪਣਾ ਕੰਟੈਕਟ ਨੰਬਰ ਦਿਓ ਜੀ ਇੱਕ।
ਹਾਂਜੀ ਵੀਰ ਜੀ, ਸਾਡਾ ਟੋਲ ਫ੍ਰੀ ਨੰਬਰ ਆ ਅਠਾਰਾਂ ਸੌ ਤਿੰਨ ਸੌ ਨੌ ਛੱਤੀ ਛੱਤੀ।
ਹਾਂਜੀ। ਠੀਕ ਹੈ ਜੀ। ਤਿੰਨ ਸੌ ਨੌ ਜੀ। ਛੱਤੀ ਛੱਤੀ ਜੀ।
ਹਾਂਜੀ, ਦੁਬਾਰਾ ਫੇਰ ਬੋਲ ਦਿੰਦਾ ਜੀ, ਅਠਾਰਾਂ ਸੌ
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤਿੰਨ ਸੌ ਨੌ ਛੱਤੀ ਛੱਤੀ।
ਠੀਕ ਹੈ ਜੀ। ਛੱਤੀ ਛੱਤੀ ਜੀ।
ਇਹ ਤਾਂ ਸਾਡਾ ਹੈਗਾ ਟੋਲ ਫ੍ਰੀ ਨੰਬਰ ਜੀ, ਜਿਹੜਾ ਸਵੇਰੇ ਨੌ ਵਜੇ ਤੋਂ ਲੈ ਕੇ ਸਾਢੇ ਪੰਜ ਵਜੇ ਤੱਕ ਆਨਲਾਈਨ ਰਹਿੰਦਾ, ਕਦੇ ਵੀ ਤੁਸੀਂ ਗੱਲ ਕਰ ਸਕਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅੱਛਾ, ਜਿਹੜਾ ਮੇਰਾ ਆਪਦਾ ਪਰਸਨਲ ਨੰਬਰ ਆ ਉਹ ਹੈਗਾ ਜੀ ਬਾਨਵੇਂ ਇੱਕ ਸੌ ਸੱਠ ਛੱਤੀ ਦੋ ਛੱਤੀ।
ਹਾਂਜੀ। ਠੀਕ ਹੈ ਜੀ। ਛੱਤੀ, ਠੀਕ ਹੈ ਜੀ।
ਠੀਕ ਹੈ ਜੀ, ਉਹ ਕਦੇ ਵੀ ਕਰ ਲਿਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਉਹ ਆਪਾਂ ਜ਼ਿਮੀਂਦਾਰ ਭਰਾਵਾਂ ਵਾਸਤੇ ਸਦਾ ਹਾਜ਼ਰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਵੀਰੇ। ਵੀਰ ਮੈਂ ਜਿਹੜੀ ਤੁਹਾਡੀ ਜ਼ਿੰਮੇਵਾਰੀ ਹੈ ਨਾ, ਤੁਹਾਡੀ ਬਹੁਤ ਵੱਡੀ ਜ਼ਿੰਮੇਵਾਰੀ, ਤੁਹਾਡੇ ਅਸੀਂ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਕਿ ਤੁਸੀਂ ਸਾਡਾ ਕੱਲਾ ਕੱਲਾ ਬੋਲ ਆ ਜਿਹੜਾ ਜ਼ਿਮੀਂਦਾਰ ਭਾਈਆਂ ਤੱਕ ਪਹੁੰਚਾਉਂਦੇ ਹੋ।
ਹਾਂਜੀ ਹਾਂਜੀ। ਸਹੀ ਗੱਲ ਆ ਜੀ। ਹਾਂਜੀ। ਠੀਕ ਹੈ ਜੀ।
ਉਹ ਤੋਂ ਬਾਅਦ ਜ਼ਿੰਮੇਵਾਰੀ ਸਾਡੀ ਵੱਧ ਗਈ, ਇਹ ਹੁਣ ਤੁਸੀਂ ਜ਼ਿੰਮੇਵਾਰੀ ਸਾਡੇ ਤੇ ਪਾ ਚੱਲੇ, ਕਿਉਂ ਤੁਹਾਡੀ ਵੀਡੀਓ ਦੇਖ ਕੇ ਵੀਰ ਸਾਡੇ ਕੋਲ ਆਉਣਗੇ, ਅਸੀਂ ਕਟਰ ਦਵਾਂਗੇ, ਉਹਨਾਂ ਨੂੰ ਕੰਬਾਈਨਾਂ ਵੀ ਦਵਾਂਗੇ, ਤੇ ਵਿਚਾਲੇ ਹੋ ਗਏ ਤੁਸੀਂ, ਤੁਸੀਂ ਸਾਡੀ ਚੀਜ਼ ਨੂੰ ਪ੍ਰਮੋਟ ਕੀਤਾ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ ਹਾਂ। ਹਾਂਜੀ। ਸਹੀ ਗੱਲ ਹੈ ਜੀ।
ਤੁਹਾਡੇ ਨਾਲ ਇਹ ਵਾਅਦਾ ਹੈ ਜੀ ਕਿ ਤੁਹਾਨੂੰ ਕੋਈ ਰਾਂਭਾ ਨਹੀਂ ਦਊ ਵੀ ਭਾਈ ਤੈਂ ਪ੍ਰਮੋਸ਼ਨ ਕੀਤੀ ਤਾਂ ਸਾਨੂੰ ਕੀ ਦਵਾਤਾ।
ਬਸ ਠੀਕ ਹੈ ਜੀ। ਸਹੀ ਗੱਲ ਹੈ।
ਇਹਨੂੰ ਸਗੋਂ ਇਹ ਕਹੂ ਅਗਲਾ ਵੀ ਯਾਰ ਬਾਕੀ ਚੀਜ਼ ਦਵਾਈ ਆ, ਕੁਆਲਿਟੀ ਵਾਈਜ਼, ਸਰਵਿਸ ਵਾਈਜ਼ ਤੇ ਕੰਪੀਟੀਸ਼ਨ ਵਾਈਜ਼।
ਠੀਕ ਹੈ ਜੀ। ਹਾਂਜੀ। ਸਹੀ ਗੱਲ ਹੈ ਜੀ। ਕੰਪਨੀ
ਕੋਈ ਲਾਂਭਾ ਨਹੀਂ ਆਊਗਾ। ਇਹ ਚੀਜ਼ ਦਾ ਅਸੀਂ ਵਚਨ ਲੈਂਦੇ ਹਾਂ।
ਬਸ ਠੀਕ, ਠੀਕ ਆ, ਚਲੋ ਠੀਕ ਆ ਭਰਾ, ਧੰਨਵਾਦ।
ਠੀਕ ਹੈ ਵੀਰ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਮਿਹਰਬਾਨੀ।
ਵੀਡੀਓ ਨੂੰ ਲਾਇਕ ਤੇ ਕਮੈਂਟ ਕਰਕੇ ਜਰੂਰ ਦੱਸਿਓ, ਜਿਹੜਾ ਸ਼ੇਅਰ ਕਰਕੇ ਆਊਗਾ ਸਪੈਸ਼ਲ ਉਹਦਾ ਮਾਣ ਤਾਣ ਕੀਤਾ ਜਾਊਗਾ।
ਉਹਨੂੰ ਹਾਂ ਸਪੈਸ਼ਲ ਡਿਸਕਾਊਂਟ ਦਵਾਂਗੇ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਇਹ ਵੀਰ ਹੋਣੀ ਨਾ ਆਪਣੇ ਗੁਰਪਾਲ ਜੀ ਹੋਣੀ ਨੇ, ਇਹ ਫੁੱਲਾਂ ਤੋਂ ਨੇ।
ਠੀਕ ਹੈ ਜੀ,
ਪਿੰਡ ਫੁੱਲੋ ਮੇਰ ਸਿੰਘ ਵਾਲੀ ਤੋਂ ਜੀ
ਇਹ ਵੀਰ ਹੋਣਾ ਦਾ ਡਿਸਟ੍ਰਿਕਟ ਪੈ ਜਾਂਦਾ ਸਰਸਾ ਡੱਬ ਵਾਲੀ।
ਸਰ।
ਠੀਕ ਹੈ ਜੀ,
ਹਾਂ, ਇਹ ਆਪਣੇ ਨਾਲ ਜੁੜੇ ਨੇ ਪਿਛਲੇ ਸੀਜ਼ਨ ਤੋਂ
ਹਾਂਜੀ
ਠੀਕ,
ਇੱਧਰ kartar ਨਾਲ। ਪਹਿਲਾਂ ਵੀਰ ਹੋਣੀ ਹੋਰ ਮਸ਼ੀਨਾਂ ਚਲਾਉਂਦੇ ਸੀਗੇ, ਬਾਕੀ ਹੁਣ ਅਸੀਂ ਆਪਦੇ ਮੂੰਹੋਂ ਨਹੀਂ, ਹੁਣ ਤੁਸੀਂ ਇਹਨਾਂ ਤੋਂ
ਚਲੋ ਠੀਕ ਹੈ। ਹਾਂਜੀ ਹਾਂ, ਪੁੱਛਦੇ ਹਾਂ
ਹਾਂਜੀ, ਚੌਵੀ ਮਾਡਲ।
ਪੁੱਛੋ ਇਹ ਭਾਈ ਇਹ
ਸਤਿ
ਕਿ ਹਾਂਜੀ,
ਕੀ ਚਾਹੁੰਦੇ ਨੇ।
ਸ੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੀਰ?
ਠੀਕ ਹੈ ਜੀ, ਬਹੁਤ ਵਧੀਆ ਬਾਈ ਜੀ।
ਹੋਰ ਠੀਕ ਠਾਕ ਹੋ?
ਹਾਂਜੀ, ਚੌਵੀ ਮਾਡਲ ਲੈ ਕੇ ਗਏ ਜੀ kartar ਆਪਣੇ, ਬਹੁਤ ਵਧੀਆ ਮਸ਼ੀਨ ਹੈ ਜੀ, ਬਹੁਤ ਵਧੀਆ ਸਰਵਿਸ ਇਹਨਾਂ ਦੀ ਬਾਈਆਂ ਦੀ ਇੱਕ ਨੰਬਰ ਸਰਵਿਸ ਹੈ ਜੀ ਇਹਨਾਂ ਦੇ, ਬਹੁਤ ਚੰਗੇ ਬੰਦੇ ਆ ਜੀ, ਕੋਈ ਸਾਨੂੰ ਦਿੱਕਤ ਤੇ ਕੋਈ ਪਰੇਸ਼ਾਨੀ ਨਹੀਂ ਆਈ ਜੀ ਸਾਨੂੰ ਜੀ।
ਕਿਹੜੀ ਮਸ਼ੀਨ ਲੈ ਕੇ ਗਏ ਸੀ ਤੁਸੀਂ? ਠੀਕ ਹੈ ਜੀ, ਠੀਕ। ਕਿਵੇਂ ਸਰਵਿਸ ਕਿਵੇਂ? ਠੀਕ ਆ। ਜਦੋਂ ਮੰਨ ਲਓ ਫੋਨ ਕਰਦੇ ਸੀ ਪਹੁੰਚਦੇ ਸੀ?
ਫੋਨ ਮੈਂ ਹਾਜ਼ਰ ਹੁੰਦੇ ਸੀ, ਜੇ ਕੋਈ ਸਮਾਨ ਦੀ ਦਿੱਕਤ ਪੈਂਦੀ ਸੀ ਆਖਦੇ ਹੁੰਦੇ ਵੀ ਫਲਾਨੀ ਦੁਕਾਨ ਤੋਂ ਚੱਕ ਲਿਓ ਸਮਾਨ, ਜ਼ਿੰਮੇਵਾਰੀ ਸਾਡੀ ਹੈ।
ਹਾਂਜੀ, ਠੀਕ ਆ, ਠੀਕ ਆ।
ਹਾਂ, ਬੰਦਿਆਂ ਦਾ ਬਹੁਤ ਵਧੀਆ, ਮੰਨ ਕੇ ਚੱਲ ਕੋਈ ਦਿੱਕਤ ਨਹੀਂ ਆਈ ਸਾਨੂੰ ਕਾਸੇ 'ਚ ਵੀ।
ਜਿਹੜੀਆਂ ਚਲੋ ਆਪਾਂ ਨੌ ਤਾਂ ਖੈਰ ਨਹੀਂ ਲੈਣਾ, ਜਿਹੜੀਆਂ ਪਹਿਲਾਂ ਮਸ਼ੀਨਾਂ ਬਣਾਉਂਦੇ ਸੀਗੇ, ਚਲਾਈਆਂ ਸੀ ਤਾਂ ਉਹਦੇ ਨਾਲੋਂ ਕਿੰਨਾ ਕੁ ਫਰਕ ਆ?
ਹੂੰ ਹਾਂ ਹਾਂਜੀ ਹਾਂਜੀ, ਬਹੁਤ ਜ਼ਿਆਦਾ ਫਰਕ ਹੈ, ਦਿਨ ਰਾਤ ਦਾ ਬੱਟਾ ਜੀ, ਕੋਈ ਦਿੱਕਤ ਨਹੀਂ।
ਠੀਕ ਆ,
ਮੰਨ ਕੇ ਚੱਲ ਬੰਦਾ ਦਾ ਪਿਆਰ ਵੀ ਬਹੁਤ ਹੈ ਤੇ ਭਰਾਪੇ ਤੌਰ ਤੇ ਬੰਦੇ ਬਹੁਤ ਚੰਗੇ ਆ ਜੀ।
ਠੀਕ ਆ। ਅੱਜ ਕਿਵੇਂ ਫਿਰਦਾ?
ਹਾਂ, ਅੱਜ ਹੀ ਮੱਕੀ ਦਾ ਕਟਰ ਬੁੱਕ ਕਰਾਉਣ ਆਏ ਸੀਗੇ ਜੀ।
ਠੀਕ ਆ, ਚਲੋ ਵਧੀਆ।
ਹਾਂਜੀ ਹਾਂਜੀ ਹਾਂਜੀ, ਬਾਈ ਨਾਲ ਜੁੜੇ ਹੋਏ ਆ ਬਹੁਤ ਚਿਰ ਤੋਂ ਜੀ, ਤੇ ਬਾਈ ਤੇ ਮਾਣ ਵੀ ਹੈ ਜੀ, ਬਹੁਤ ਚੰਗਾ ਲੱਗਿਆ ਸਾਨੂੰ ਮਸ਼ੀਨ ਲੈ ਕੇ kartar।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ, ਅਸੀਂ ਸਾਰਿਆਂ ਨੂੰ ਆਨੇ ਵੀ ਮੌਕਾ ਜ਼ਰੂਰ ਦਿਓ kartar ਵਾਲਿਆਂ ਨੂੰ, ਭਾਵੇਂ ਇੱਕ ਵਾਰੀ ਦਿਓ, ਲਾਜ਼ਮੀ ਮੌਕਾ ਜ਼ਰੂਰ ਦਿਓ ਜੀ।
ਚਲੋ ਹੁਣ ਮੱਕੀ ਵਾਲਾ ਸੀਜ਼ਨ ਲਾਓਗੇ? ਠੀਕ ਆ, ਠੀਕ ਆ।
ਹਾਂਜੀ
ਜਿਹੜੀ ਮਸ਼ੀਨ ਐਤਕੀ ਲੈ ਕੇ ਗਿਆ ਚੌਵੀ ਮਾਡਲ, ਉਹ ਤੇ ਬੀ ਐਸ ਫੋਰ ਇੰਜਨ ਸੀ, ਕਿਵੇਂ ਚੱਲਿਆ?
ਹਾਂਜੀ ਹਾਂਜੀ, ਬੀ ਐਸ ਫੋਰ ਇੰਜਨ ਹੈ ਜੀ, ਬਹੁਤ ਵਧੀਆ ਇੰਜਨ ਚੱਲਿਆ ਜੀ, ਤੇਲ ਦਾ ਖਰਚਾ ਵੀ ਘੱਟ ਹੈ ਜੀ, ਤੇ ਏਰਗਾ ਵੀ ਜ਼ਿਆਦਾ ਵੱਧਦੀ ਹੈ ਜੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਨਹੀਂ ਨਹੀਂ, ਉਹ ਕੋਈ ਬਾਹਲਾ ਨਹੀਂ ਖਾਂਦੀ, ਐਵੇਂ ਨਜਾਇਜ਼ ਨਹੀਂ ਖਾਂਦੀ, ਸਹੀ ਹੈ, ਮੰਨ ਕੇ ਚੱਲ ਵਧੀਆ ਖਾਂਦੀ ਜੀ, ਬਾਤ ਹੈ ਜੀ, ਕੋਈ ਸਮੱਸਿਆ ਨਹੀਂ ਆਈ ਸਾਨੂੰ ਜੀ, ਬਹੁਤ ਵਧੀਆ ਚੱਲੀ ਜੀ।
ਜਿਹੜਾ ਉਹ ਯੂਰੀਆ ਕਹਿੰਦੇ ਨੇ ਪੈਂਦਾ ਗਾ? ਠੀਕ ਆ, ਠੀਕ ਆ। ਜਿਵੇਂ ਪਹਿਲੀਆਂ ਮਸ਼ੀਨਾਂ ਤੇ ਤੂੰ ਲਾਲ ਹੀਨੋ ਇੰਜਨ ਚਲਾਉਂਦਾ ਰਿਹਾ ਹੋਊਗਾ ਜ਼ੀਰੋ ਟੂ, ਉਹਨਾਂ ਨਾਲੋਂ ਉੱਤੋਂ ਆ?
ਹਾਂਜੀ ਹਾਂਜੀ ਹਾਂਜੀ, ਉਹਨਾਂ ਦਾ ਉੱਤੇ ਹੈ ਜੀ ਪੂਰੀ ਜ਼ਿਆਦਾ ਹੀ, ਦਿਨ ਰਾਤ ਦਾ ਵੱਟਾ ਜੀ ਮਸ਼ੀਨ ਦਾ।
ਠੀਕ ਆ, ਠੀਕ ਆ।
ਹਾਂਜੀ ਹਾਂਜੀ
ਤਾਂ ਆਪਣੇ ਕਿਸਾਨ ਭਰਾ ਵੀ ਬੇਚਿੰਤ ਹੋ ਕੇ ਬੀ ਐਸ ਫੋਰ ਇੰਜਨ ਵਾਲੀ combine ਲਵੋ, ਕੋਈ ਟੈਨਸ਼ਨ ਨਹੀਂ ਹੈਗੀ।
ਹਾਂਜੀ, ਕੋਈ ਟੈਨਸ਼ਨ ਨਹੀਂ, ਕੋਈ
ਆ ਵੀਰ।
ਉਹਦੇ ਨਾਲੋਂ ਪਾਵਰ ਵੱਧ ਗਈ, ਅੰਡਰਲੋਡ ਮਸ਼ੀਨ ਰਹਿੰਦੀ ਆ,
ਟੈਨਸ਼ਨ ਨਹੀਂ। ਪਾਵਰ।
ਹਾਂਜੀ,
ਹਾਂਜੀ
ਲੋਡ ਹੀ ਹੈ ਨਹੀਂ ਮਸ਼ੀਨ ਤੇ।
ਹਾਂਜੀ
ਠੀਕ ਆ ਜੀ,
ਉਹ ਇੱਕ ਸੌ ਇੱਕ ਐਚ ਪੀ ਦਾ, ਇੱਕ ਸੌ ਤੇਤੀ ਐਚ ਪੀ ਦਾ
ਹਾਂਜੀ ਹਾਂਜੀ,
ਠੀਕ ਆ ਜੀ,
ਐਵਰੇਜ ਵੱਧ ਜਾਣੀ ਆ। ਜਦੋਂ ਤੁਸੀਂ ਇੱਕ ਮੰਨ ਕੇ ਚੱਲੋ ਵੀ ਮੈਂ ਹੈ, ਮੈਂ ਪੰਜਾਹ ਕਿਲੋ ਦੀ ਬੋਰੀ ਚੱਕਣੀ ਆ, ਜੇ ਮੇਰੇ ਤੇ ਤੀਹ ਦੀ ਤੁਰੋਂਗੇ ਮੈਂ ਆਪੇ ਵੱਧ ਤੁਰੂੰਗਾ,
ਹਾਂਜੀ, ਆ ਬਾਜ਼ੂ ਤੁਰੂੰਗੇ।
ਸਹੀ ਗੱਲ ਹੈ, ਸਹੀ ਗੱਲ।
ਠੀਕ ਆ ਜੀ, ਚਲੋ
ਤੇ ਜੇ ਹੁਣ ਉਹਦੇ ਪੰਜਾਹ ਦੀ ਜਗ੍ਹਾ ਤੇ ਸੱਤਰ ਕਰ ਦੋਗੇ ਫਿਰ ਮੈਂ ਕਿਵੇਂ ਤੁਰੂ,
ਮਾਤ ਨਹੀਂ ਤੁਰਿਆ ਜਾਣਾ,
ਹਾਂਜੀ ਹਾਂਜੀ,
ਹੈ ਨਾ?
ਸਹੀ ਗੱਲ ਆ ਜੀ। ਚਲੋ
ਤੇ ਅੰਡਰਲੋਡ ਹੋ ਗਿਆ, ਆਟੋਮੈਟਿਕਲੀ ਵੱਧ ਤੁਰਿਆ ਜੀ, ਵੱਧ ਤੁਰਨਾ, ਐਵਰੇਜ ਵੱਧ ਦੇਣੀ ਆ, ਅੰਡਰਲੋਡ ਰਹਿਣਾ।
ਠੀਕ ਹੈ ਜੀ, ਚਲੋ ਠੀਕ ਆ ਗੁਰਪਾਲ ਸਿੰਘ ਜੀ, ਓਕੇ ਭਰਾ।
ਠੀਕ ਆ ਬਰਾ, ਠੀਕ ਹੈ ਜੀ, ਠੀਕ ਹੈ।